ਪਰ ਮੈਂ ਤੁਹਾਡੇ ਚਲੋ ਇੱਕ ਇਤਿਹਾਸ ਤੇ ਆ ਜਾਂਦਾ ਵਾਂ ਕਿ ਜਦੋਂ ਤੁਸੀਂ ਇਹ ਹਿੰਦੂ shiv sena ਚੁਣੀ ਜਾਂ ਤੁਸੀਂ ਸ਼ਿਵ ਸੈਨਿਕ ਬਣੇ, ਪਰ ਮੈਨੂੰ ਪਤਾ ਲੱਗਾ ਕਿ ਤੁ- ਤੁਹਾਡੇ ਪਰਿਵਾਰ ਨੇ ਵੀ ਬਹੁਤ ਕੁਰਬਾਨੀਆਂ ਤੁਸੀਂ ਆਪਣੇ ਪਰਿਵਾਰ ਵਾਸਤੇ ਦਿੱਤੀਆਂ ਵਾ, ਤੁਹਾਡਾ ਪਰਿਵਾਰ ਵੀ ਤੁਹਾਨੂੰ ਛੱਡ ਕੇ ਚਲਾ ਗਿਆ। ਕੀ ਕਾਰਨ ਰਿਹਾ ਸੀ ਉਹਦਾ ਕਿ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਕੇ ਗਿਆ?
ਜਿਹੜੇ ਉਸ ਟਾਈਮ ਪੰਜਾਬ ਪੁਲਿਸ ਦੀ ਨਲਾਇਕੀ ਕਹੂੰਗਾ, ਪੰਜਾਬ 'ਚ ਹਿੰਦੂਤਵ ਦਾ ਝੰਡਾ ਖੜਾ ਕਰਨ ਲਈ ਕਿ Amit Arora ਤੈਨੂੰ ਕਿੰਨੀ ਕੁਰਬਾਨੀ ਦੇਣੀ ਪਈ। ਤੇ ਮੇਰੇ ਲਈ ਪੈਸੇ ਦੀ ਕੀ ਵੈਲਿਊ ਹੈ? ਜੇ ਮੇਰੇ ਨਾਲ ਮੇਰੇ ਬੱਚੇ ਹੀ ਨਹੀਂ ਹੈਗੇ ਤੇ ਮੈਂ ਪੈਸੇ ਦੀ ਕੀ ਵੈਲਿਊ ਕਿਨਾ ਕੀ ਰੱਖਾਂ? ਤਿੰਨ ਤਿੰਨ ਮਹੀਨੇ ਮੈਂ ਕੱਪੜੇ ਨਹੀਂ ਪਾਏ, ਪੁਲਿਸ ਦੀ ਇੰਨੀ ਮਾਰ ਖਾਧੀ ਕਿ ਉਹਨਾਂ ਨੇ ਕੀ ਸ਼ੋਅ ਕਰਦੇ ਸੀ, ਇੱਕ ਹਿੰਦੂ ਆਤੰਕਵਾਦੀ ਅਸੀਂ ਪਕੜ ਲਿਆ। ਔਰ ਮੈਂ ਕਹਿੰਦਾ ਕਿ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ। ਹੁਣ ਸਾਡਾ ਪ੍ਰਧਾਨ ਮੰਤਰੀ ਮੋਦੀ ਬੱਬਰ ਸ਼ੇਰ ਨਹੀਂ ਹੈਗਾ ਨਾ?
ਨਹੀਂ ਹੈਗਾ?
ਬੱਬਰ ਸ਼ੇਰ ਨਾ? ਸਾਡੇ ਮਾਨ ਸਾਹਿਬ ਬੱਬਰ ਸ਼ੇਰ ਨੇ।
ਤੁਸੀਂ ਵੀ ਕਹਿ ਸਕਦੇ ਕਿ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਮੈਂ ਤਾਂ ਸ਼ੇਰ ਆ, ਮੈਂ ਤਾਂ ਇਕੱਲੇ।
ਯਾਰ ਮੈਨੂੰ ਕਿਉਂ ਨਹੀਂ ਚਾਹੀਦੀ ਸਿਕਿਉਰਿਟੀ? ਯਾਰ ਤੁਸੀਂ ਮੈਨੂੰ ਲੋੜ ਨਹੀਂ, ਤੁਸੀਂ ਕੀ ਚਾਹੁੰਦੇ ਹੋ ਮੈਂ ਮੈਨੂੰ ਕੋਈ ਗੋਲੀ ਮਾਰ ਦੇਵੇ? ਹੁਣ ਇਹਨਾਂ ਦੀ ਹਾਂ, ਤੁਸੀਂ ਸੁਣਾਓ।
ਯੂਟਿਊਬਰ ਪਾਇਲ ਜਿਹਨੇ ਕਿ ਹਿੰਦੂ ਦੇਵੀ ਦੇਵਤਾ ਦਾ ਅਪਮਾਨ ਕੀਤਾ ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਤੇ ਵੀ, ਉਹਦੇ ਲਈ ਤੁਸੀਂ ਕੀ ਹੁਣ ਕਦਮ ਚੱਕੇ ਨੇ, ਦੱਸੋ? ਪੰਜਾਬ 'ਚ ਨਸ਼ਾ ਇੰਨਾ ਵਿਕ ਰਿਹਾ, ਇੰਨਾ ਕੁਛ।
ਹੁਣ ਦੇਖੋ ਮਜੀ, ਜਿਹੜੇ ਜਿਹੜੇ ਨਸ਼ਾ ਵੇਚਦੇ ਸੀ ਮਾਨ ਸਾਹਿਬ ਨੇ ਦਬੱਲੇ ਨਾ। ਮੈਂ ਬੇਨਤੀ ਕਰਦਾ Amit Arora, ਜਿਹਨੂੰ ਲਾਇਨ ਕਹਿੰਦੇ ਹੋ, ਸ਼ੇਰ ਕਹਿੰਦੇ ਹੋ, ਦੁਨੀਆ ਸ਼ੇਰ ਕਹਿੰਦੀ ਹੈ, ਇੱਕ ਬੇਨਤੀ ਹੈ ਕਿ ਇੱਕ ਵਾਰੀ ਪੰਜਾਬ ਦਾ CM ਬਣਾ ਦਿਓ ਹਿੰਦੂ। ਇਹੋ ਜਿਹੇ ਮੈਂ ਕਹਿੰਦਾ ਕਲੰਕ ਨੇ ਮਾੜਾ ਹੀ ਸੋਚਣਾ। ਪਹਿਲਾਂ ਤਾਂ ਹਿੰਦੂ ਬਣਨਾ ਸਿੱਖੋ, ਹਿੰਦੂ ਕੋ ਹਿੰਦੂ ਬੋਲੋ, ਮੈਂ ਹਿੰਦੂ।
ਚਲੋ ਦੱਸੋ, ਦੱਸੋ ਕੌਣ? ਮੈਂ ਤਾਂ ਕਹਿੰਦਾ
ਜੇ ਤੁਹਾਨੂੰ ਮੇਰੀ ਹਿਸਟਰੀ ਪਤਾ ਨਾ, ਤੁਹਾਡੀ ਪੱਤਰਕਾਰੀ ਫੇਲ ਹੈ।
ਮੈਨੂੰ
ਕਹਿੰਦੇ ਹਿੰਦੂ जगाने आया हूं, हिंदू जगा कर जाऊंगा, ये कसम खाता है Amit Arora, भगवे में रहता है और भगवे में जाएगा।
ਕਿੰਨੇ ਕਿੰਨੇ ਹਿੰਦੂ ਜਗਾਏ ਅੱਜ ਤੱਕ, ਦੱਸੋ ਕਿਹੜੇ ਹਿੰਦੂ ਜਗਾਏ ਨੇ? ਕੀ
ਜੇ ਤੁਹਾਡੇ ਵਰਗੇ ਜਗਾਉਣ ਨੂੰ ਮੈਨੂੰ ਪੱਤਰਕਾਰ ਨੂੰ ਇੰਨਾ ਟਾਈਮ ਲੱਗ ਗਿਆ, ਬੋਲਿਆ ਬੋਲ ਕੇ ਮੇਰਾ ਗਲਾ ਦੁਖਣ ਲੱਗ ਗਿਆ, ਤੇ ਹਜੇ ਤੱਕ ਤੁਸੀਂ ਤਾਂ ਜਾਗੇ ਨਹੀਂ। ਤਾਂ ਹਿੰਦੂ ਹੋ ਗਏ, ਹਿੰਦੂਆਂ 'ਚ ਕਮੀਆਂ ਲੱਭੋ। ਇਹ ਤੋਂ ਤਦ ਹੀ ਮੈਂ ਕਹਿੰਦਾ ਕਿ ਵਾਕਿਆ ਹੀ ਤੁਸੀਂ ਕਲੰਕ ਹੋਏ। ਤੁਸੀਂ ਆਪਣੇ ਆਪ ਨੂੰ ਬੱਬਰ ਸ਼ੇਰ ਕਹਿੰਦੇ ਹੋ, ਆਪਣੇ ਆਪ ਨੂੰ ਹਿੰਦੂ ਕਹੀ ਜਾਂਦੇ ਹੋ, ਕਰਦਾ ਤੂੰ ਕਰਦਾ ਤੁਸੀਂ ਹਿੰਦੂਆਂ ਸੇ ਕੁਛ ਨਹੀਂ।
ਦਿਓ ਨਾ।
ਇਹ ਬੱਬਰ ਸ਼ੇਰ ਪੱਤਰਕਾਰ ਹੈ ਮੇਰਾ ਭਰਾ, ਔਰ ਮੈਂ ਬੇਨਤੀ ਇਹਨਾਂ ਵੱਲੋਂ ਲਾਨਾ, ਇਹ ਸ਼ੇਰ ਨਹੀਂ ਬੱਬਰ ਸ਼ੇਰ ਦੀ ਸੁਣ ਲਓ, ਸਾਡੇ ਹਿੰਦੂਆਂ ਦੀ ਸੁਣਵਾਈ ਕਰ ਲਓ।
ਸਟਾਰ ਦੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਨਰਿੰਦਰ ਗੁਪਤਾ। ਸਾਡੇ ਨਾਲ shiv sena ਲਾਇਨ ਦੇ ਰਾਸ਼ਟਰੀ ਅਧਿਅਕਸ਼ Amit Arora ਜੀ ਮੌਜੂਦ ਹੈ। ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਸਟੂਡੀਓ 'ਚ ਆਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਸ ਤਰ੍ਹਾਂ ਰਹੀ ਹੈ ਕਿ shiv sena ਦੇ ਵਿੱਚ ਕਿਸ ਤਰ੍ਹਾਂ ਆਏ ਨੇ, ਕੀ ਕੀ ਕੁਰਬਾਨੀਆਂ ਇਹਨਾਂ ਨੂੰ ਕਰਨੀਆਂ ਪਈਆਂ ਵਾ। ਅਹ ਅਰੋੜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Star News Punjabi 'ਚ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਆ ਮੇਰਾ ਪਹਿਲਾ ਕੁਐਸਚਨ ਇਹੀ ਹੋਏਗਾ ਕਿ ਤੁਸੀਂ shiv sena ਦੇ ਵਿੱਚ ਆਏ, shiv sena ਦਾ ਸਫ਼ਰ ਬੜਾ ਕੰਡਿਆਂ ਵਾਲਾ ਸਫ਼ਰ ਹੈ, ਤੁਹਾਨੂੰ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਕਿਸ ਤਰ੍ਹਾਂ ਤੁਸੀਂ shiv sena ਚੁਣੀ?
पंजाब में रहकर पंजाब में रहकर हिंदुत्व की सेवा करना बहुत बड़ी बात है, ਕਿਉਂਕਿ ਸਾਡੇ ਨਾਲ ਹਮੇਸ਼ਾ, ਹਿੰਦੂਆਂ ਨਾਲ ਹਮੇਸ਼ਾ ਪੰਜਾਬ ਦੇ ਵਿੱਚ ਸੁਤੇਲਾ ਵਿਵਹਾਰ ਹੋਇਆ। ਸਾਨੂੰ ਸਾਡਾ ਹੱਕ ਹਮੇਸ਼ਾ, ਕਦੀ ਵੀ ਕੋਈ ਸਾਡਾ ਹੱਕ ਮਿਲ ਲੈਣਾ ਵੀ ਹੈ, ਸਾਨੂੰ ਧਰਨੇ ਲਾ ਕੇ ਲੈਣਾ ਪਿਆ। ਸਾਡੇ ਦੇਖੋ ਕਿ ਲਗਾਤਾਰ ਦੇਖੋ ਦੇਵੀ ਦੇਵਤਾ ਦਾ ਸਾਰਿਆਂ ਨਾਲੋਂ ਪਹਿਲਾਂ ਦੇਖੋ ਕਿੱਦਾਂ ਅਪਮਾਨ ਹੁੰਦਾ ਪੰਜਾਬ ਦੇ ਵਿੱਚ। ਤੁਹਾਨੂੰ ਨੇੜੇ ਦੀ ਖਬਰ ਦਿੰਦਾ, ਨੇੜੇ ਦੀ, ਜ਼ਿਆਦਾ ਨਹੀਂ, ਲੇਟੈਸਟ ਚੱਲ ਰਹੀ ਹੈ ਕਿ ਯੂਟਿਊਬਰ ਪਾਇਲ ਮਲਿਕ, ਠੀਕ ਹੈ ਜੀ, ਵਾਹ ਵਾਹੀ ਲੁੱਟਣ ਲਈ, ਵਿਊ ਲੈਣ ਲਈ ਆਪਣੀ, ਉਹਨੂੰ ਸਾਡਾ ਹਿੰਦੂ ਧਰਮ ਹੀ ਲੱਭਿਆ, ਸਾਡੇ ਹਿੰਦੂ ਦੇਵੀ ਦੇਵਤਾ ਹੀ ਲੱਭੇ ਆ। ਫਿਰ ਕਹਿੰਦੇ, ਮੈਂ ਗੱਲ ਸੁਣੋ, ਮੈਂ ਚਲੋ ਮੈਂ ਹਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਸੀਂ ਫਿਰ ਤੁਸੀਂ ਜ਼ਿਆਦਾ ਤੁਸੀਂ ਤੁਹਾਨੂੰ ਪੱਤਰਕਾਰੀ ਕਰਦੇ ਕਿੰਨਾ ਟਾਈਮ ਹੋ ਗਿਆ?
ਪਰ ਇਸ ਤੋਂ ਪਹਿਲਾਂ ਵੀ ਕਈ ਇਸ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਸਲੇ ਆਏ ਨੇ, ਇਸ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਸਲੇ ਆਏ ਨੇ, ਪਰ ਉਸ ਵੇਲੇ ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ? ਮੈਨੂੰ ਬਾਈ ਸਾਲ ਹੋ ਗਏ ਪੱਤਰਕਾਰੀ ਕਰਦਿਆਂ।
ਫਿਰ ਤੁਹਾਨੂੰ ਮੇਰੀ ਖਬਰਾਂ ਚਲਾਉਂਦੇ ਫਿਰ ਤੁਹਾਨੂੰ ਪਤਾ ਨਹੀਂ ਲੱਗਾ ਕਿ ਮੇਰੀ ਆਵਾਜ਼ ਹੁੰਦੀ ਜਾਂ ਨਹੀਂ ਹੁੰਦੀ?
ਨਹੀਂ ਨਹੀਂ, ਤੁਸੀਂ ਕਈ ਮੁੱਦਿਆਂ ਤੇ
ਤੁਸੀਂ ਆਵਾਜ਼ ਨਹੀਂ ਚੁੱਕੀ, ਤੁਸੀਂ ਆਵਾਜ਼ ਕਿਉਂ ਸੀ?
ਕਿਉਂ?
ਇਹ ਸ਼ੇਰ ਦੀ ਆਵਾਜ਼ ਜਿਹੜੀ ਪੰਜਾਬ 'ਚ ਗੁੰਜਦੀ ਹੈ।
ਇਹ ਸ਼ੇਰ ਦੀ ਆਵਾਜ਼ ਨਹੀਂ, ਤੁਹਾਡੀਆਂ ਜਿਹੜੀਆਂ ਆਪਣੀਆਂ ਫੇਸਬੁੱਕ ਤੇ ਦੇਖੋ, ਫੇਸਬੁੱਕ ਤੇ ਕੀ ਕੀ ਕਮੈਂਟ ਆਉਂਦੇ ਨੇ।
ਮੇਰੀ
ਤੁਸੀਂ ਕਹਿੰਦੇ ਹੋ ਸ਼ੇਰ ਹੈ, ਪਰ ਫੇਸਬੁੱਕ ਤੇ ਕਮੈਂਟ ਚੈੱਕ ਕਰੋ ਕੀ ਆਉਂਦੇ ਨੇ।
ਮੇਰੀ ਗੱਲ ਸੁਣੋ ਪਹਿਲਾਂ ਬਾਬਾ ਜੀ, ਮੇਰੀ ਗੱਲ ਸੁਣ ਲਓ, ਘਰੋਂ ਲੜ ਕੇ ਆਏ ਹੋ?
ਮੈਂ ਲੜ ਕੇ ਨਹੀਂ ਆਇਆ।
ਫਿਰ ਪਹਿਲਾਂ ਗੱਲ ਸੁਣੋ, ਤੁਸੀਂ ਮੈਨੂੰ ਲੱਗਦਾ ਲੜ ਕੇ ਆਏ ਹੋ, ਜਾਂਦੇ ਹੀ ਐ ਪੈ ਗਏ ਜਿਵੇਂ ਮੈਂ ਕਹਿੰਦਾ ਸ਼ੇਰ ਨੂੰ। ਉਹ ਤੁਸੀਂ ਏਦਾਂ ਪੁੱਛੋ ਕਿ ਵੀ ਇਹ ਦੇਖੋ ਹਰ ਚੈਨਲ interview ਕਿ ਜੇ ਦਹਾੜ ਕਿਹਦੀ ਵੱਜਦੀ ਹੈ ਪੰਜਾਬ 'ਚ, ਕਿਹਦੀ ਦਹਾੜ ਵੱਜਦੀ ਹੈ? ਬੋਲੋ।
ਤੁਸੀਂ ਦੱਸੋ ਨਾ ਕਿਹਦੀ ਵੱਜਦੀ ਹੈ?
ਉਹ ਤੁਹਾਨੂੰ ਮੈਂ ਪੁੱਛਦਾ ਪਿਆ, ਦਹਾੜ ਪੰਜਾਬ 'ਚ ਕਿਹਦੀ ਵੱਜਦੀ ਹੈ?
ਸ਼ੇਰ ਦੀ ਹੁੰਦੀ ਤਾਂ ਤੇ
ਹਾਂ, ਸ਼ੇਰ ਦੀ। ਸ਼ੇਰ ਹੈ ਬੈਠਾ ਸਾਹਮਣੇ, ਇਹ ਸ਼ੇਰ ਦੀ ਦਹਾੜ ਹੀ ਹੁੰਦੀ ਹੈ ਜਿਹੜੀ ਪੰਜਾਬ।
ਤੇ ਸ਼ੇਰ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਗਈ?
ਇੱਕ ਮਿੰਟ, ਇੱਕ, ਹਾਂਜੀ,
ਸ਼ੇਰ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਗਈ?
ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਮੇਰੀ ਸਿਕਿਉਰਿਟੀ ਚੱਕੋ ਤੇ ਪੱਤਰਕਾਰ ਸਾਹਿਬ ਨੂੰ ਦੇ ਦਿਓ।
ਜੰਗਲ ਦੇ ਵਿੱਚ ਸ਼ੇਰ ਇਕੱਲਾ ਹੀ ਰਹਿ ਜਾਂਦਾ। ਮੈਨੂੰ ਲੋੜ ਹੀ ਨਹੀਂ, ਮੈਨੂੰ ਲੋੜ ਹੀ ਨਹੀਂ।
ਫਿਰ ਤੁਸੀਂ ਮੈਂ ਸਟਾਰਟ ਹਰ ਮੇਰੀ ਗੱਲ ਸੁਣੋ, ਹਰ ਟਾਈਮ ਜਿਹੜੇ ਵੀ ਪੱਤਰਕਾਰ ਮਿਲਦੇ ਆ ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਪੈ ਗਈ? ਉਹ ਜਿਹੜੇ ਪੀਐਮ ਸਾਹਿਬ ਨੇ, ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਇਹ ਕੋਈ ਸਰਕਾਰ ਦਾ ਕੋਈ ਪ੍ਰੋਟੋਕੋਲ ਹੀ ਹੋਊਗਾ। ਜੇ ਇੰਨੀ ਇੰਨੀ ਥ੍ਰੈਟ, ਇੰਨੀ ਇੰਨੀ ਗੋਲੀਆਂ ਖਾਧੀਆਂ ਇੰਨੇ ਨੇ, ਪਰ ਆਪਣੇ ਪਰਿਵਾਰ ਗਵਾਏ, ਤੁਹਾਨੂੰ ਮੈਂ ਕਹਿੰਦਾ ਤੁਸੀਂ ਮੇਰੀ shiv sena ਜੁੜੋ, ਜੁੜੋਗੇ?
ਜੇ ਕਹੋਗੇ ਤਾਂ ਜੁੜਾਂਗੇ, ਸਾਨੂੰ ਕੀ ਮਸਲਾ।
ਆਹ ਕੀਤੀ ਸ਼ੇਰਾਂ ਵਾਲੀ ਗੱਲ। ਬੋਲੋ, ਮੈਂ ਵੀ ਬੱਬਰ ਸ਼ੇਰ, ਮੈਂ ਵੀ shiv sena ਨਾਲ ਜੁੜੂੰਗਾ। ਬੋਲੋ, ਦੁਨੀਆ ਦੇਖੇਗੀ।
ਨਹੀਂ, ਮੈਂ ਪਹਿਲਾਂ ਇੱਕ ਪੱਤਰਕਾਰ ਹਾਂ, ਮੈਂ ਪਹਿਲਾਂ ਇੱਕ ਪੱਤਰਕਾਰ ਹਾਂ।
ਉਹ ਚਲੋ ਮੈਂ ਕਹਿੰਦਾ ਤੁਸੀਂ ਪੱਤਰਕਾਰ, ਤੁਸੀਂ ਉਹ ਗੱਲ ਤੇ ਸੁਣ ਲਓ, ਮੈਂ ਕਹਿੰਦਾ ਮੈਂ ਕਹਿੰਦਾ ਮੇਰੇ ਪੱਤਰਕਾਰ ਭਰਾ ਬੱਬਰ ਸ਼ੇਰ ਨੇ, ਮੈਂ ਇਹ ਕਹਿੰਦਾ, ਪਰ ਤੁਸੀਂ ਇਹ ਤੇ ਕਹਿ ਦੋ ਕਿ ਮੈਂ ਵੀ ਬੱਬਰ ਸ਼ੇਰ।
ਪੱਤਰਕਾਰ ਵੀ ਸ਼ੇਰ ਤੋਂ ਵੱਧ ਹੁੰਦਾ ਵਾ, ਪੱਤਰਕਾਰ ਵੀ ਸ਼ੇਰ ਤੋਂ ਵੱਧ ਹੁੰਦਾ ਵਾ। ਇਸ ਮੁੱਦੇ ਤੇ ਆਓ ਨਾ। ਤੇ ਬੱਬਰ ਸ਼ੇਰ ਕੋ ਸਿਕਿਉਰਿਟੀ ਦੀ ਲੋੜ?
ਬੋਲੋ, ਮੈਂ ਵੀ ਮੈਂ ਕਹਿੰਦਾ ਉਹ ਮੈਂ ਤੇ ਕਿਹਾ ਹੀ ਆ।
ਮੈਂ ਹੈਗਾ ਬੱਬਰ ਸ਼ੇਰ, ਮੈਂ ਹੈਗਾ ਬੱਬਰ ਸ਼ੇਰ, ਪਰ ਬੱਬਰ ਸ਼ੇਰ ਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ।
ਉਹ ਚਲੋ ਤੁਸੀਂ ਨਾ ਲਓ, ਉਹ ਤੁਹਾਨੂੰ ਦੇਣੀ ਵੀ ਨਹੀਂ, ਕੀ ਕਰਨੀ ਤੁਸੀਂ?
ਬੱਬਰ ਸ਼ੇਰ ਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ। ਤੁਹਾਡੇ ਵਰਗੇ ਤੁਹਾਡੇ ਵਰਗੇ ਸ਼ੇਰ ਨੂੰ ਕਿਉਂ ਲੋੜ ਪੈ ਗਈ?
ਚਲੋ ਮੈਂ ਕਹਿੰਦਾ ਸਰਕਾਰ ਦੇਖੇਗੀ ਦੇਣੀ ਜਾਂ ਨਹੀਂ ਦੇਣੀ। ਮੈਂ ਇੱਕ ਚੀਜ਼ ਕਹਿਣਾ ਵਾ, ਬੋਲੋ ਮੈਂ ਵੀ।
ਤੇ ਮੈਂ ਤੇ ਹੈਗਾ ਹੀ ਬੱਬਰ ਸ਼ੇਰ, ਮੈਂ ਤਾਂ ਹੁਣ ਵੀ ਕਹਿੰਦਾ ਪਿਆ।
ਉਹ ਗੱਲ ਤੇ ਬੋਲੋ, ਮੈਂ ਮੰਨਦਾ, ਬੋਲੋ ਮੈਂ ਵੀ shiv sena ਜੁਆਇਨ ਬਣੂੰਗਾ।
ਹਾਂ,
ਬੋਲੋ,
ਮੈਂ shiv sena ਲੈਣ ਕਾ ਬਣੂੰਗਾ, ਮੈਂ ਬੱਬਰ ਸ਼ੇਰ ਹਾਂ, ਮੈਂ ਪੱਤਰਕਾਰ ਬੱਬਰ ਸ਼ੇਰ।
ਹੁਣੇ ਕਹਿੰਦੇ ਹੋ ਮੈਂ ਵੀ ਜੁਆਇਨ ਕਰੂੰਗਾ।
ਨਹੀਂ ਕਰੂੰਗਾ ਨਾ, ਜਦੋਂ ਜਦੋਂ ਟਾਈਮ ਆਏਗਾ ਮੈਂ ਕਰੂੰਗਾ।
ਉਹ ਯਾਰ ਤੁਸੀਂ ਫਿਰ ਮੈਂ ਇਹੀ ਗੱਲ ਕਹਿੰਦਾ ਨਾ, ਜਜ਼ਬਾ ਦਮ shiv sena ਉਹ ਕੰਮ ਕਰਦੀ ਹੈ ਕਿ ਦੇਖੋ ਆਪਣੀ ਜਾਨ ਹਥੇਲੀ ਤੇ ਰੱਖ ਕੇ। ਮੇਰੇ ਜਲੰਧਰ ਦੇ ਸ਼ਿਵ ਸੈਨਿਕ ਸੁਨੀਲ ਕੁਮਾਰ ਬੰਟੀ ਦੇਖ ਲਓ, ਜਿਹੜੇ ਹਰ ਵਕਤ ਜਾਨ ਹਥੇਲੀ ਤੇ ਰੱਖ ਕੇ ਆਪਣੀ shiv sena ਲਈ ਕੰਮ ਕਰਦੇ ਆ। ਹਰ ਘਰ ਮੇਂ hindu, ਹਰ ਘਰ ਮੇਂ ਭਗਵਾ, ਇੱਕ ਹੀ ਨਾਰਾ ਸ਼ਿਵ ਸੈਨਿਕਾਂ ਨੇ ਲਗਾਇਆ ਸੀਗਾ ਜਦੋਂ ਪੈਂਤੀ ਹਜ਼ਾਰ ਹਮਾਰਾ hindu ਦੇਖੋ ਸ਼ਰੇਆਮ ਕਤਲੇਆਮ ਕਤਲੇਆਮ ਹੋਇਆ ਸੀਗਾ। ਅੱਜ ਤੱਕ ਇਨਸਾਫ ਮੰਗ ਰਹੇ ਆ, ਮਿਲਿਆ ਇਨਸਾਫ?
ਕਿਉਂ ਨਹੀਂ ਮਿਲਿਆ? ਤੁਹਾਡੇ ਕਮੀ ਹੋਏਗੀ ਕੋਈ, ਫਿਰ ਕਮੀ ਹੋਏਗੀ, ਤੁਹਾਡੇ ਨਹੀਂ ਹਿਸਾਬ ਮਿਲਿਆ।
ਸਾਡੇ 'ਚ ਕਾਹਦੀ ਕਮੀ ਹੈ? ਤੇ ਤੁਸੀਂ ਆਵਾਜ਼ ਤੁਸੀਂ ਚੁਕਾਉਂਦੇ ਕਿਉਂ ਨਹੀਂ? ਤੁਸੀਂ ਆਪਣੇ ਆਪ ਨੂੰ ਪੱਤਰਕਾਰ ਬੱਬਰ ਸ਼ੇਰ ਕਹਿੰਦੇ ਹੋ ਤੇ ਬੱਬਰ ਅਸੀਂ ਤਾਂ ਚੱਕ।
ਅਸੀਂ ਤੇ ਆਹ ਤਾਂ ਆਵਾਜ਼ ਚੱਕੋ ਨਾ ਫਿਰ, ਆਵਾਜ਼ ਚੱਕੋ, ਕੈਮਰਾ ਲੱਗਾ, ਆਵਾਜ਼ ਚੱਕੋ।
ਉਹ ਪਹਿਲਾਂ ਗੱਲ ਸੁਣੋ, ਬੱਬਰ ਸ਼ੇਰ, ਉਹ ਤੁਹਾਡੀ ਆਵਾਜ਼ ਜਾ ਰਹੀ ਉਧਰ, ਮੇਰੀ ਆਵਾਜ਼ ਜਾ ਰਹੀ ਇੱਧਰ, ਤੇ ਮੇਰੀ ਆਵਾਜ਼ ਦੁਨੀਆ ਦੇਖ ਰਹੀ ਹੈ।
ਹਾਂ,
ਬੱਬਰ ਸ਼ੇਰ ਨੂੰ ਮੈਂ ਕਹਿ ਰਿਹਾ, ਕਿਹਨੂੰ ਕਹਿ ਰਿਹਾ?
ਤੇ ਬੱਬਰ ਸ਼ੇਰ ਨਾਲ ਗੱਲ ਕਰਦੇ ਪਏ ਹੋ ਨਾ।
ਹਾਂ, ਬੱਬਰ ਸ਼ੇਰ ਨੂੰ ਮੈਂ ਕਹਿ ਰਿਹਾ, ਬੱਬਰ ਸ਼ੇਰ ਨੂੰ ਇਹ ਕਹਿ ਰਿਹਾ ਵਾਂ ਕਿ ਤੁਸੀਂ ਵੀ ਪੱਤਰਕਾਰ ਹੋ, ਮੇਰੀ ਆਵਾਜ਼ ਸੁਣੋ, ਬੋਲੋ।
ਹਾਂ, ਅਸੀਂ ਤੁਹਾਡੀ ਆਵਾਜ਼ ਸੁਣਦੇ ਪਏ ਆ।
ਉਹ ਸਾਡੀ ਆਵਾਜ਼ ਦੁਨੀਆ ਸੁਣਾਓ ਨਾ, ਉਹ ਮੇਰੀ ਆਵਾਜ਼ ਤੇ ਦੁਨੀਆ ਸੁਣਦੀ ਹੈ।
ਤੇ ਲੋਕਾਂ ਸਰਕਾਰ ਤੱਕ ਪਹੁੰਚਾਓ ਨਾ ਫਿਰ, ਸਰਕਾਰ ਤੱਕ ਪਹੁੰਚਾਓ।
ਸ਼ੇਰ ਜਦੋਂ ਦਹਾੜ ਮਾਰਦਾ ਨਾ, ਵਰਲਡ ਚੋਂ ਆਵਾਜ਼ ਆਉਂਦੀ ਹੈ, ਲੈ ਵੀ Amit Arora ਬੋਲਿਆ। ਇਹੀ ਆਵਾਜ਼ ਤੁਸੀਂ ਘਰ ਘਰ, ਤੁਸੀਂ hindu hindu ਬੋਲੋ, ਗਰਵ ਸੇ ਕਹੋ ਮੈਂ hindu ਹੂੰ।
ਬਿਲਕੁਲ hindu, ਬਿਲਕੁਲ hindu, ਤੇ ਮੈਂ ਹੈ ਹੀ hindu ਆ, ਤੇ ਗਰਵ ਤੇ ਕਹਿੰਦਾ hindu ਆ,
ਉਹ ਬੋਲ ਤੇ ਦੋ। ਇਹ ਗੱਲ ਵਧੀਆ ਕੀਤੀ। ਫਿਰ ਤੁਸੀਂ ਇੱਕ ਚੀਜ਼ ਇਹ ਵੀ ਕਹਿਣੀ ਹੈ ਕਿ ਮੈਂ ਵੀ ਸ਼ਿਵ ਸੈਨਿਕ ਬਣੂੰਗਾ।
ਪਰ ਤੁਸੀਂ hindu ਤੁਸੀਂ ਹਿੰਦੂਆਂ ਨੇ ਕੀਤਾ ਕੀ ਏ?
ਪਹਿਲਾਂ
ਹਿੰਦੂਆਂ ਨੇ ਕੀ ਕੀਤਾ ਦੱਸੋ? ਆਹ ਕੰਮ ਕੀਤਾ ਹਿੰਦੂਆਂ ਲਈ ਕੀ ਕੀਤਾ? ਮੰਦਰ ਐਕਟ ਲਿਆ ਨਹੀਂ ਸਕੇ ਤੁਸੀਂ।
ਕੀ ਲੈਣਾ?
ਹਿੰਦੂਆਂ ਲਈ ਮੰਦਰ ਐਕਟ ਥੱਲੇ ਤੱਕ ਕਰਾਇਆ ਨਹੀਂ ਤੁਹਾਡੇ ਕੋਲੋਂ।
ਮੇਰੀ ਸਰਕਾਰ ਬਣ ਗਈ ਨਾ, ਜਿਸ ਦਿਨ, ਇੱਕ ਚੀਜ਼ ਦੱਸਾਂ, ਜਿਸ ਦਿਨ ਮੇਰੀ ਸਰਕਾਰ ਬਣ ਗਈ ਆ ਤੁਹਾਡੇ ਵਰਗੇ hindu ਹੋਣਗੇ ਤੇ ਸਾਡੀ ਸਰਕਾਰ ਬਣੇਗੀ।
ਦੱਸੋ ਕੀ ਕੀਤਾ ਤੁਸੀਂ? ਉਹ ਨਹੀਂ ਬਣਨੀ। ਉਹ ਮਹਾਰਾਜ hindu ਹੈ ਨਹੀਂ ਇਕੱਠੇ। ਕਿਹੜੇ hindu ਇਕੱਠੇ ਨੇ?
ਤੁਹਾਡੇ ਵਰਗੇ hindu, ਤੁਹਾਡੇ ਵਰਗੇ hindu ਹੋਣਗੇ।
ਤੁਹਾਡੀਆਂ ਆਪਣੀਆਂ shiv sena ਪਾਰਟੀਆਂ ਇਕੱਠੇ, ਤੁਹਾਡੀਆਂ ਆਪਣੀਆਂ shiv sena ਪਾਰਟੀਆਂ ਇਕੱਠੇ।
ਉਹ ਮੈਂ ਕਹਿੰਦਾ ਮੇਰੇ ਹੱਥ, ਮੇਰਾ ਸ਼ਿਵ ਸੈਨਿਕ, ਸਾਰੇ ਸ਼ਿਵ ਸੈਨਿਕ ਮੇਰੇ ਆ। ਮੈਂ ਠੋਕ ਕੇ ਕਹਿੰਦਾ, ਜਿੰਨੀਆਂ shiv sena ਸਾਰੀਆਂ ਮੇਰੀਆਂ, ਸਾਰੇ ਸ਼ਿਵ ਸੈਨਿਕ ਮੇਰੇ ਆ।
ਪਰ
ਜੇ ਤੁਹਾਡੇ ਵਰਗੇ hindu ਇਦਾਂ ਦੇ ਕੰਮ ਕਰਨਗੇ ਤੇ ਸਾਡੀ ਸਰਕਾਰਾਂ ਕਿੱਥੋਂ ਬਣਨਗੀਆਂ?
ਉਹ ਅਰੋੜਾ ਜੀ, ਤੁਸੀਂ ਪਾਇਲ
hindu ਹੋ ਕੇ ਹਿੰਦੂਆਂ ਦੇ ਨਾਂ ਤੋਂ ਤੁਸੀਂ ਕਲੰਕ ਲਾ ਰਹੇ ਹੋ।
ਤੁਸੀਂ ਪਾਇਲ ਦੀ ਆਵਾਜ਼ ਚੱਕੀ, ਤੁਸੀਂ ਪਾਇਲ ਦੀ ਆਵਾਜ਼ ਚੱਕਦੇ ਹੋ, ਚੱਕਦੇ ਹੋ ਨਾ, ਪਰ ਤੁਹਾਡੇ hindu ਹੀ ਉਹਨੂੰ ਮਾਫੀ ਦੇਈ ਜਾਂਦੇ ਨੇ।
ਉਹ ਯਾਰ ਮੈਂ ਤੇ ਬੋਲਦਾ ਪਿਆ ਠੋਕ ਕੇ, ਮੈਂ ਠੋਕ ਕੇ ਬੋਲਦਾ। ਕੌਣ ਦੇ ਰਿਹਾ?
ਤੁਹਾਡੇ ਦੂਜੇ ਜਿਹੜੇ ਦੂਜੇ shiv sena ਵਾਲੇ
ਕੌਣ ਦੇ ਰਿਹਾ? ਕੋਈ ਨਹੀਂ। ਇਹ ਗਰਜ ਜਾ ਰਹੀ ਹੈ ਨਾ ਸ਼ੇਰ ਦੀ, ਆ ਦੇਖਿਓ ਲੁਧਿਆਣੇ ਧਰਨਾ ਲੱਗੂਗਾ ਔਰ ਤੁਹਾਡੇ ਹੱਥ ਐਫ ਆਈ ਆਰ the copy sir ਮੈਂ ਤੁਹਾਨੂੰ ਭੇਜੂੰਗਾ, ਫਿਰ ਤੁਹਾਡੇ ਚੈਨਲ ਤੇ ਆਉਂਗਾ।
ਇੱਥੇ ਆ ਕੇ ਗੱਲ ਕਰੋਗੇ, ਗੱਲ ਕਰੋਗੇ, ਇੱਥੇ ਆ ਕੇ ਗੱਲ ਕਰੋਗੇ, ਸਟਾਰ ਨਿਊਜ਼ ਤੇ ਆ ਕੇ ਗੱਲ ਕਰੋਗੇ?
ਆਹ hindu ਬੋਲਿਆ ਸੀ, ਆਹ hindu ਨੇ ਦਹਾੜ ਮਾਰੀ ਸੀ। ਮੈਂ ਕਹਿੰਦਾ ਤੁਹਾਡੇ ਚੈਨਲ ਤੇ ਆ ਸ਼ੇਰ ਗਰਜੇਗਾ ਤੁਹਾਡੇ ਚੈਨਲ ਤੇ।
ਇਹ ਵੀ ਆਪਾਂ ਦੇਖਾਂਗੇ ਕਿ ਸ਼ੇਰ ਕਿੰਨਾ ਕੁ ਦਰਜ ਹੋਇਆ ਤੇ ਕਿੰਨਾ ਕੁ ਪਰਚਾ ਦਰਜ ਕਰਾਉਂਦਾ ਵਾ।
ਉਹ ਦੁਨੀਆ ਤੇ ਤੁਸੀਂ ਦੇਖਣਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਦਹਾੜ ਹੀ ਬਥੇਰੀ ਹੈ, ਇਹ ਵਰਲਡ ਦਹਾੜ ਸੁਣਦਾ।
ਅੱਜ ਤੱਕ ਕਿੰਨੇ ਪਰਚੇ ਕਰਾਏ? ਕਿੰਨੇ ਪਰਚੇ ਦਰਜ ਕਰਾਏ ਨੇ? ਕਿੰਨੇ ਪਰਚੇ ਦਰਜ ਕਰਾਏ?
ਤੁਹਾਡੇ ਜਲੰਧਰ ਸ਼ਹਿਰ ਤੇ ਮੇਰਾ ਇੱਕ ਸ਼ਿਵ ਸੈਨਿਕ ਹੀ ਦੇਖੋ ਇੰਨਾ ਟੌਪ ਦਾ, ਜਾਣਦੇ ਹੋ ਹੈ ਨਾ?
ਬੱਲੂ ਚੰਗੀ ਤਰ੍ਹਾਂ ਜਾਣਦੇ ਆ। ਹਾਂ, ਤੇ ਕਿੰਨੇ ਕੁ ਹਿੰਦੂਆਂ ਨੂੰ ਨਾਲ ਜੋੜਿਆ?
ਕਿੰਨੀ ਗੱਲਬਾਤ, ਉਹ ਗੱਲ ਤੇ ਸੁਣ ਲਓ ਯਾਰ ਮੇਰੇ, ਜੇ ਤੁਹਾਡੇ ਵਰਗੇ ਹਿੰਦੂ ਏਦਾਂ ਹੀ ਕਹਿ ਰਹੇ ਆ ਕਿ ਮੈਂ ਗੋਲੀ, ਜੇ ਤੁਸੀਂ ਕਹੋ ਕਿ ਮੈਂ ਹਰ ਹਿੰਦੂ, ਜੇ ਤੁਹਾਡੇ ਵਰਗਾ ਹਿੰਦੂ ਕਹੇ ਨਾ ਮੈਂ ਹਰ ਹਿੰਦੂ ਕੇ ਸਾਥ ਹੂੰ, ਤੇ ਹਿੰਦੂਆਂ ਨਾਲ ਧੋਖਾ ਨਾ ਹੋਵੇ, ਹਿੰਦੂਆਂ ਨਾਲ ਵਿਤਕਰਾ ਨਾ ਹੋਵੇ।
ਉਹ ਗੱਲਬਾਤ ਤੇ ਫੇਰ ਉੱਥੇ ਹੀ ਆ। ਤੇ ਹਾਂ, ਤੇ ਜੇ ਹਿੰਦੂ ਖਤਰੇ 'ਚ ਤੇ ਹਿੰਦੂ ਕਹਿੰਦਾ ਪਿਆ ਨਾ। ਤੁਸੀਂ ਕਹਿੰਦੇ ਤੁਸੀਂ ਕਹਿੰਦੇ ਹੋ ਹਿੰਦੂ, ਤੁਸੀਂ ਤੁਸੀਂ ਕਹਿੰਦੇ ਹੋ ਤੁਸੀਂ ਤੁਸੀਂ ਕਹਿੰਦੇ ਹੋ ਹਿੰਦੂ ਖਤਰੇ 'ਚ ਆ, ਤੁਸੀਂ ਕਹਿੰਦੇ ਹੋ ਹਿੰਦੂ ਖਤਰੇ 'ਚ ਆ।
ਅੱਜ ਹਿੰਦੂਆਂ ਨੂੰ ਧਰਨਾ ਆਪਣੇ ਹੱਕ ਦਾ ਦਰੀ ਤੇ ਬੈਠ ਨਾ ਜਾਣਾ ਪਵੇ।
ਜੇ ਹਿੰਦੂ ਖਤਰੇ 'ਚ ਆ ਤੇ ਕਿਉਂ ਨਹੀਂ ਉਹਨੂੰ ਹਿੰਦੂ ਖਤਰੇ 'ਚੋਂ ਬਾਹਰ ਕੱਢਦੇ?
ਮੈਂ ਕੀ ਕਹਿ ਰਿਹਾ,
ਕਿਉਂ ਨਹੀਂ ਬਾਹਰ ਕੱਢਦੇ? ਕਿਉਂ ਨਹੀਂ ਐਪਲੀਕੇਟ ਕਰਦੇ?
ਮੇਰੀ ਸਰਕਾਰ ਬਣਾਓ, ਮੇਰੀ ਸਰਕਾਰ ਬਣਾਓ, ਮੇਰੀ ਸਰਕਾਰ ਬਣਾਓ।
ਕਿਉਂ ਨਹੀਂ ਐਪਲੀਕੇਟ ਕਰਦੇ? ਕੰਮ ਕਰੋ ਉਦਾਂ ਦੇ, ਕੰਮ ਕਰੋ ਉਦਾਂ ਦੇ, ਤੁਹਾਡੇ ਲੋਕ ਵੋਟ ਪਾਉਣ।
ਜੇ ਮੈਂ ਕਹਿੰਦਾ ਮੈਂ ਕਹਿੰਦਾ ਹਿੰਦੂ ਰਾਸ਼ਟਰ ਦਾ ਬਣ ਮੇਰੀ ਸਰਕਾਰ ਬਣਾ ਦਿਓ, ਹਿੰਦੂ ਰਾਸ਼ਟਰ ਬਣਾ ਦੂੰਗਾ ਮੈਂ,
ਕੰਮ ਕਰੋ ਉਦਾਂ ਦੇ, ਲੋਕ ਤੁਹਾਡੇ ਵੋਟ ਪਾਉਣ। ਤੇ ਕੰਮ ਕਰੋ ਨਾ, ਕੰਮ ਕਰੋ ਪੰਜਾਬ ਵਾਸਤੇ, ਕੰਮ ਕਰੋ ਪੰਜਾਬ ਵਾਸਤੇ।
ਤੇ ਵੋਟ ਪਾਓ ਮੈਨੂੰ ਫਿਰ, ਮੈਨੂੰ ਵੋਟਾਂ ਤੇ ਪਾਓ।
ਤੇ ਕੰਮ ਕਰੋਗੇ ਤੇ ਪਏਗੀ। ਹੁਣ ਤਾਂ ਕੀਤਾ ਕੀ ਏ? ਕਿੱਦਾਂ ਹਿੰਦੂ ਵੋਟ ਪਾਵੇ? ਕੀਤਾ ਕੀ ਏ?
ਤੁਸੀਂ ਪਹਿਲਾਂ ਚੀਕਾਂ ਮਾਰ ਲਓ ਜ਼ੋਰ ਜ਼ੋਰ ਦੀ, ਫਿਰ ਐਵੇਂ ਮੈਨੂੰ ਕਹਿੰਦੇ ਯਾਰ ਮੈਂ ਕਹਿੰਦਾ ਯਾਰ ਉਹ ਬਾਬਾ ਜੀ ਮੈਂ ਤੇ ਯਾਰ
ਤੇ ਕਿਉਂ ਮਾਰੀਏ? ਤੁਸੀਂ ਆਪਣੇ ਨੂੰ ਕਹਿੰਦੇ ਹਿੰਦੂ ਸ਼ੇਰ ਆ, ਹਿੰਦੂ ਸ਼ੇਰ ਆ, ਹਿੰਦੂ ਸ਼ੇਰ ਆ। ਕੀ ਸ਼ੇਰ ਆ ਯਾਰ? ਕੀ ਸ਼ੇਰ ਆ ਤੁਸੀਂ ਦੱਸੋ ਮੈਨੂੰ।
ਤੁਸੀਂ ਪਹਿਲਾਂ ਸੁਣਾ ਲਓ, ਸੁਣੋ ਜੀ ਇਹਨਾਂ ਦੀ ਗੱਲਾਂ। ਵੋਟ ਤੁਸੀਂ ਕਦੀ ਪਾਣੀ ਨਹੀਂ ਹਿੰਦੂਆਂ ਨੂੰ। ਮੈਂ ਕਹਿੰਦਾ ਮੇਰੀ ਸਰਕਾਰ ਬਣਾਓ, ਫਿਰ ਤੁਸੀਂ ਕੰਮ ਤੇ ਦੇਖੋ, ਗਊ ਰੋਡ ਤੇ ਨਹੀਂ ਮਿਲੇਗੀ, ਫਿਰ ਤੁਸੀਂ ਮੇਰੇ ਕੰਮ ਦੇਖਣਾ।
ਉਹ ਤੇ ਹਿੰਦੂ ਹਿੰਦੂ ਵੋਟ ਤਾਦੀ ਪਾਊਗਾ ਜੇ ਹਿੰਦੂ ਲਈ ਕੁਛ ਕਰੋਗੇ ਤੇ। ਜਦੋਂ ਕਰੋਗੇ ਨਹੀਂ ਵੋਟ ਕਿੱਥੇ ਪਾਊਗਾ ਹਿੰਦੂ ਤੁਹਾਨੂੰ?
ਹਾਂਜੀ, ਜੇ ਤੁਹਾਡੇ ਵਰਗੇ ਹਿੰਦੂ ਹੋਣਗੇ, ਪਹਿਲਾਂ ਕਹੋ ਮੈਂ ਗਰਵ ਸੇ ਕਹੋ ਹਮ, ਬੋਲੋ ਦੁਬਾਰਾ, ਤੇ ਵੋਟ ਵੋਟ ਕਿਹਨੂੰ ਪਾਉਂਗੇ?
ਦੱਸੋ। ਤੇ ਮੈਂ ਹੁਣ ਵੀ ਕਿੰਨਾ ਹਿੰਦੂ ਆ, ਪਰ ਤੁਸੀਂ ਦੱਸੋ ਹਿੰਦੂਆਂ ਲਈ ਕੀ? ਜੇ ਕੰਮ ਕਰੋਗੇ ਤੇ ਪਾਵਾਂਗੇ।
ਵੋਟ ਕਿਹਨੂੰ ਪਾਉਂਗੇ?
ਜੇ ਹਿੰਦੂਆਂ ਲਈ ਕੰਮ ਕਰੋਗੇ ਤੇ ਪਾਵਾਂਗੇ।
ਕੋ ਵੋਟ ਮੈਂ, ਕੋ ਵੋਟ ਮੈਂ ਵੋਟ
ਲਿਆਓ ਮੰਦਰ ਐਕਟ, ਲਿਆਓ ਮੰਦਰ ਐਕਟ, ਲਿਆਓ ਮੰਦਰ ਐਕਟ, ਮੰਦਰ ਮੰਦਰ ਐਕਟ ਲਿਆਓ, ਵੋਟ ਪਾਊਗਾ ਹਰ ਹਿੰਦੂ ਵੋਟ ਪਾਊਗਾ। ਲਿਆਓ ਮੰਦਰ ਐਕਟ। ਫਿਰ ਮੰਦਰਾਂ ਤੋਂ ਤੇ ਸਰਕਾਰਾਂ ਦੇ ਕਬਜ਼ੇ ਨੇ, ਉਹ ਤੁਸੀਂ ਛਡਾ ਨਹੀਂ ਸਕੇ। ਤੁਸੀਂ ਕਹਿੰਦੇ ਹੋ ਮੈਂ ਲਾਈਨ ਆ, ਮੈਂ ਹਿੰਦੂ ਹਾਂ, ਮੈਂ ਹਿੰਦੂ ਹਾਂ। ਕੀ ਯਾਰ ਹਿੰਦੂ ਆ? ਅੱਜ ਤੱਕ ਤੁਸੀਂ ਇੱਕ ਮੰਦਰ ਨਹੀਂ ਛਡਾ ਸਕੇ। ਛਡਾ ਮੰਦਰਾਂ ਦੇ, ਸਾਰਾ ਪੈਸਾ ਮੰਦਰਾਂ ਦੇ ਸਰਕਾਰ ਕੋਲ ਜਾਂਦਾ ਵਾ।
ਸੁਣ ਲਈ ਗੱਲ ਜੀ ਇਹਨਾਂ ਦੀ, ਨਾ ਇਹਨਾਂ ਨੇ ਵੋਟ ਪਾਣੀ ਹੈ ਤੇ ਨਾ ਸਾਡੀ ਸਰਕਾਰ ਬਣਾਉਣੀ ਹੈ।
ਉਹ ਤਾਂ ਸਰਕਾਰ ਫੇਰ ਹੀ ਬਣਾਵਾਂਗੇ ਨਾ।
ਜੇ ਕੋਈ ਸਾਡੀ ਪਹਿਲਾਂ ਗੱਲ ਸੁਣੋ, ਹੁਣ ਹੁਣ ਤੁਸੀਂ ਬੋਲਣਾ ਕੁਛ ਬੋਲਿਆ, ਬੋਲੋ ਗਰਵ ਸੇ ਕਹੋ ਹਮ।
ਅੱਜ ਸੁਣਾਓ, ਮੈਂ ਬੋਲ ਲਿਆ, ਤੁਸੀਂ ਸੁਣਾਓ, ਦਿਓ ਜਵਾਬ। ਪਹਿਲਾਂ ਇਹਦਾ ਜਵਾਬ ਦਿਓ ਨਾ, ਉਹ ਇਹਦਾ ਤੇ ਜਵਾਬ ਦਿਓ।
ਉਹ ਪਹਿਲਾਂ ਮੈਂ ਜਵਾਬ ਸੁਣ, ਫਿਰ ਇਹਨਾਂ ਨਹੀਂ ਬੋਲਣਾ, ਇਹਨਾਂ ਨੇ ਨਹੀਂ ਬੋਲਣਾ।
ਬਾਰ ਬਾਰ ਇੱਕੋ ਹੀ ਗੱਲ, ਗਰਮ ਸੇ ਕਹੋ, ਬਾਰ ਬਾਰ ਕਹਿੰਦੇ ਗਰਮ ਸੇ ਕਹੋ।
ਉਹ ਯਾਰ ਮੈਂ ਹਿੰਦੂ ਆ, ਮੈਂ ਹਿੰਦੂ ਨਾਲ ਬੋਲੂੰਗਾ।
ਉਹ ਤੇ ਫਿਰ ਉਹਨਾਂ ਹਿੰਦੂ ਦਾ ਤੁਸੀਂ ਤੁਸੀਂ ਹਿੰਦੂ ਹੋ ਨਾ, ਤੁਸੀਂ ਤੁਸੀਂ ਹਿੰਦੂ ਹੋ ਨਾ, ਫਿਰ ਮੰਦਰ ਐਕਟ ਕਿਉਂ ਨਹੀਂ ਲੈਂਦੇ ਪਏ?
ਤੁਹਾਨੂੰ ਦਰਦ ਹੋਈ ਤੇ ਹਿੰਦੂ ਹੋ ਕੇ ਵੀ, ਜੇ ਮੈਂ ਗਰਵ ਸੇ ਕਹੋ ਹਿੰਦੂ ਕਹਿੰਦਾ, ਤੁਹਾਨੂੰ ਦਰਦ ਕਾਹਦੀ ਹੋ ਰਹੀ ਹੈ? ਹਾਂ, ਉਹ ਮੇਰੀ ਸਰਕਾਰ ਤੇ ਬਣਾ ਲਓ, ਉਹ ਮੇਰੀ ਸਰਕਾਰ ਤੇ ਬਣਾ ਲਓ, ਮੈਂ ਤੇ ਹਿੰਦੂ ਰਾਸ਼ਟਰ ਬਣਾ ਦੂੰਗਾ, ਮੇਰੀ ਸਰਕਾਰ ਬਣਾ ਲਓ।
ਕਿਉਂ ਨਹੀਂ ਸਰਕਾਰਾਂ ਨੂੰ ਮੱਥਾ ਲਾਉਂਦੇ? ਲਿਆਓ ਨਾ ਸਰਕਾਰਾਂ ਨਾਲ ਮੱਥਾ ਲਾਉਂਦੇ ਹਿੰਦੂ ਐਕਟ। ਉਹ ਜਿਹਦੀ ਜਿਹਦੀ ਸਰਕਾਰ ਹੈ ਉਹ ਤਾਂ ਹੁਣ ਤੇ ਲਿਆਓ, ਹੁਣ ਹੀ ਲਿਆਓ ਸਰਕਾਰ ਦਾ ਮੱਥਾ ਲਾਓ। ਆਉਣ ਵਾਲੀ ਸਰਕਾਰ ਤੁਹਾਡੀ, ਲਿਆਓ ਹਿੰਦੂ ਐਕਟ ਕਰੋ ਫਿਰ।
ਪੱਕੀ।
ਹਾਂ,
ਦੇਖੋ ਜੀ, ਪੱਤਰਕਾਰ ਸਾਹਮਣੇ ਕਹਤਾ ਕਿ ਮੈਂ ਕਹਿ ਰਿਹਾ ਗਰਵ ਸੇ ਕਹੋ ਹਮ ਹਿੰਦੂ ਆ ਇਹਨਾਂ ਦੇ। ਇੱਕ ਵਾਰੀ ਬੋਲ ਦੋ, ਦੁਨੀਆ ਵੀ ਦੇਖ ਲਵੇ।
ਤੇ ਮੈਂ ਕਹਿੰਦਾ ਮੈਂ ਹਿੰਦੂ ਆ, ਹੋਰ ਦੱਸੋ।
ਆਹ ਦੇਖੋ ਗਰਜ ਹੈ, ਇਹ ਹਿੰਦੂ ਹੁੰਦਾ, ਇਹ ਹਿੰਦੂ ਹੁੰਦਾ।
ਹਾਂ, ਤੇ ਫਿਰ ਸਰ ਤੇ ਹਿੰਦੂ ਲਈ ਕੀਤਾ ਕੀ ਹੈ?
ਉਹ ਹੁਣ ਸੁਣੋ, ਹੁਣ ਸੁਣੋ, ਸਾਰੇ ਹਿੰਦੂਆਂ ਨੂੰ ਅਪੀਲ ਕਰੋ, ਬੋਲੋ ਤੁਸੀਂ।
ਹਾਂ, ਕੀਤਾ ਕੀ ਹੈ? ਕਿਉਂ ਮੈਂ ਕਿਉਂ ਕਰਾਂ?
ਉਹ ਯਾਰ ਮੈਂ ਤੇ ਕਹਿੰਦਾ ਆਹ ਦੇਖ ਲਓ ਜੀ, ਮੇਰੀ ਇੱਕ ਗੱਲ ਸੁਣ ਲਓ, ਮੇਰੀ ਉਹ ਸੁਣਾਉਣ ਤੇ ਦੋ ਫਿਰ ਦੁਨੀਆ ਨੂੰ।
ਉਹ ਯਾਰ ਤੁਸੀਂ ਅਪੀਲ ਕਰੋ, ਮੁੱਖ ਮੰਤਰੀ ਤੁਸੀਂ ਬਣਨਾ, ਮੁੱਖ ਮੰਤਰੀ ਤੁਸੀਂ ਬਣਨਾ, ਮੈਂ ਥੋੜੀ ਬਣਨਾ ਵਾ। ਹਾਂ ਸੁਣਾਓ।
ਮੈਂ ਬੇਨਤੀ ਕਰਦਾ Amit Arora, ਜਿਹਨੂੰ ਲਾਇਨ ਕਹਿੰਦੇ ਹੋ, ਸ਼ੇਰ ਕਹਿੰਦੇ ਹੋ, ਦੁਨੀਆ ਸ਼ੇਰ ਕਹਿੰਦੀ ਹੈ, ਇੱਕ ਬੇਨਤੀ ਹੈ ਕਿ ਇੱਕ ਵਾਰੀ ਪੰਜਾਬ ਦਾ CM ਬਣਾ ਦਿਓ ਹਿੰਦੂ। ਦੇਖੋ ਇਹ ਹਿੰਦੂ ਹੁੰਦੇ ਨੇ ਜਿਹੜੇ ਪਹਿਲਾਂ ਵੋਟ ਪਾਉਣ ਤੋਂ ਮੁਕਰ ਗਏ ਸੀ, ਹੈ ਤੇ ਪੱਤਰਕਾਰ ਨੇ ਮੇਰੇ ਭਰਾ ਨੇ, ਪਰ ਹਿੰਦੂ ਨੇ ਪਹਿਲਾਂ ਮੁਕਰ ਗਏ ਸੀ, ਪਰ ਹੁਣ ਕਹਿੰਦੇ ਤੁਸੀਂ ਕਰੋ, ਅਸੀਂ ਤੁਹਾਨੂੰ ਵੋਟ ਪਾਵਾਂਗੇ। ਏਦਾਂ ਹੀ ਹਿੰਦੂਆਂ ਦਾ ਜਜ਼ਬਾ ਲਿਆਉਣਾ और हर हिंदू में भग, हर घर भगवा और हिंदू, हर हिंदू हिंदू को वोट डालेगा और फिर क्या बनेगा?
ਹਿੰਦੂ ਹਿੰਦੁਸਤਾਨ ਹੀ ਬਣਿਆ ਹਿੰਦੂ ਨਾਲ।
बोलो? Hindu ਰਾਸ਼ਟਰ ਬਣੇਗਾ। क्या ਬਣੇਗਾ?
ਤੇ ਉਹ ਹਿੰਦੂ ਰਾਸ਼ਟਰ ਤੋਂ ਉੱਤੋਂ ਬਣੂਗਾ, ਥੱਲੇ ਥੋੜੀ ਬਣੂਗਾ।
ਉਹ ਯਾਰ, ਹਿੰਦੂ ਰਾਸ਼ਟਰ ਸਾਡਾ ਹਿੰ- ਚਲੋ ਜੀ, ਇਹ ਇਹੋ ਜਿਹੇ ਮੈਂ ਕਹਿੰਦਾ ਕਲੰਕ ਨੇ, ਮਾੜਾ ਹੀ ਸੋਚਣਗੇ।
ਪੰਜਾਬ ਦਾ ਹਿੰਦੂ ਰਾਸ਼ਟਰ ਕਿੱਦਾਂ ਬਣਾ ਲੋਗੇ? ਹਿੰਦੂ ਰਾਸ਼ਟਰ ਤੇ ਕੇਂਦਰ ਸਰਕਾਰ ਤੋਂ ਬਣੂਗਾ। ਉਹ ਚਲੋ ਅਸੀਂ ਕਲੰਕ ਹੀ ਠੀਕ ਆ, ਉਹ ਤੁਸੀਂ ਸਾਡੇ ਤੇ ਕਲੰਕ ਲਾਓ ਨਾ, ਉਹ ਕਲ- ਕਲੰਕ ਲਾਓ।
ਤੁਸੀਂ ਚੰਗਾ ਫੇਰ ਤੁਸੀਂ ਚੰਗਾ ਸੋਚੋ ਯਾਰ। ਮੈਂ ਤੇ ਇੰਨੀ ਗੱਲਾਂ ਵੀ ਕਹਿ ਫੇਰ ਮਾੜੀ ਚੀਜ਼ ਸੋਚੀ ਯਾਰ।
ਉਹ ਚਲੋ ਹਿੰਦੂਆਂ ਦਾ ਹੀ ਕਲੰਕ ਲਾ ਦਿਓ, ਉਹ ਲਾਓ ਕਲੰਕ।
ਉਹ ਯਾਰ, ਅਸੀਂ ਕੀ ਲਾਈਏ? ਉਹ ਬਾਬਾ ਜੀ, ਜਾਂ ਤੇ ਤੁਸੀਂ ਲੜ ਲਓ ਜਾਂ ਮੈਨੂੰ ਬੋਲਣ ਦਿਓ।
ਉਹ ਤੁਸੀਂ ਜਵਾਬ ਨਹੀਂ ਸਹੀ ਦਿੰਦੇ, ਜਵਾਬ ਤੇ ਦਿਓ ਕੁਐਸਚਨ ਦਾ।
ਮੈਂ ਤੇ ਜਵਾਬ ਦੇਤਾ, ਤੁਸੀਂ ਤੁਹਾਨੂੰ ਸੁਣਿਆ ਹੀ ਨਹੀਂ।
ਕੀ ਜਵਾਬ ਦਿੱਤਾ? ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ ਕਿਹਾ ਵਾ
ਤੁਸੀਂ ਨੇ ਮੈਂ ਸਾਫ਼ ਕਹਿਤਾ, ਜੇ ਤੁਸੀਂ ਹਿੰਦੂਆਂ ਨੂੰ ਉੱਤੇ ਕਰੋਗੇ ਤੇ ਹਿੰਦੂਤਵ ਜਾਗੇਗਾ।
ਹਿੰਦੂ ਕਿੱਦਾਂ ਉੱਤੇ ਆਏਗਾ?
ਜੇ ਤੁਸੀਂ ਹਿੰਦੂ ਹੈ ਜੀ, ਉਹ ਸਾਥ ਦਿਓ ਹਿੰਦੂਆਂ ਦਾ।
ਕਿੱਦਾਂ ਉੱਤੇ ਆਏਗਾ ਤੁਸੀਂ ਦੱਸੋ ਕਿੱਦਾਂ
ਪਹਿਲਾਂ ਤੇ ਹਿੰਦੂ ਬਣਨਾ ਸਿੱਖੋ।
ਕਿੱਦਾਂ ਉੱਤੇ? ਚਲੋ ਦੱਸੋ ਦੱਸੋ ਕਾਰਨ।
ਹਿੰਦੂ ਕੋ ਹਿੰਦੂ ਬੋਲੋ, ਮੈਂ ਹਿੰਦੂ।
ਮੈਂ ਤਾਂ ਕਹਿੰਦਾ ਹਿੰਦੂ।
ਆਹ ਕੀਤੀ ਗੱਲ, ਇਹ ਵਧੀਆ ਗੱਲ ਕੀਤੀ ਇਹਨਾਂ ਨੇ।
ਹੈਂ, ਕਿੰਨੀ ਕੁ ਵਾਰੀ ਕਹਾਉਣਾ ਜੀ? ਕਿੰਨੀ ਵਾਰੀ ਕਹਾਉਣਾ ਮੈਂ?
ਮੈਂ ਮੈਂ ਤੇ ਕਹਿੰਦਾ ਵੱਧ ਤੋਂ ਵੱਧ ਹਿੰਦੂ ਬੋਲੋਗੇ ਤੇ ਦੁਨੀਆ ਵੀ ਹਿੰਦੂ ਕਹੇਗੀ, ਹਰ ਹਿੰਦੂ ਹਿੰਦੂ ਕਹੇਗਾ।
ਨਹੀਂ, ਤੇ ਪਰ ਹਿੰਦੂਆਂ ਲਈ ਹਿੰਦੂਆਂ ਲਈ ਕੀਤਾ ਕੀ, ਇਹ ਵੀ ਤਾਂ ਦੱਸੋ।
ਓ ਯਾਰ, ਫਿਰ ਤੁਸੀਂ ਪੱਤਰਕਾਰੀ ਕਰਦੇ ਤੁਹਾਨੂੰ ਬਾਈ ਸਾਲ ਵੀ ਹੋ ਗਏ।
ਉਹ ਯਾਰ ਹਿੰਦੂ ਕਹਾਈ ਜਾਂਦੇ ਹੋ, ਹਿੰਦੂ ਕਹਾਈ ਜਾਂਦੇ ਹੋ।
ਸੁਣ ਲਓ, ਬਾਈ ਸਾਲ ਪੱਤਰਕਾਰੀ ਹੋ ਗਏ ਮੈਨੂੰ, ਪੱਚੀ ਸਾਲ shiv sena ਚ ਹੋ ਗਏ, ਸ਼ਿਵ ਸੈਨਿਕ ਪੱਚੀ ਸਾਲ ਜ਼ਿੰਦਗੀ ਦੇ Amit Arora ਨੇ ਕੱਢਤੇ।
ਹਾਂ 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 ਤੇ ਫਿਰ- ਹਾਂਜੀ, ਮੈਂ ਕੀਤੇ।
ਜੇ ਤੁਹਾਨੂੰ ਮੇਰੀ ਹਿਸਟਰੀ ਨਹੀਂ ਪਤਾ ਨਾ, ਤੁਹਾਡੀ ਪੱਤਰਕਾਰੀ ਫੇਲ ਹੈ ਫਿਰ।
ਮੈਨੂੰ ਤੁਹਾਡੀ ਮੈਨੂੰ ਹਿਸਟਰੀ ਪਤਾ, ਤੁਸੀਂ ਕਿੰਨੀਆਂ ਕੁਰਬਾਨੀਆਂ ਦੇ ਕੇ ਇੱਥੋਂ ਤੱਕ ਪਹੁੰਚੇ ਹੋ, ਮੈਨੂੰ ਵੀ ਪਤਾ ਵਾ।
ਫਿਰ ਮੈਂ ਉਹੀ ਕਹਿੰਦਾ, ਫਿਰ ਤੁਹਾਡੀ ਪੱਤਰਕਾਰੀ ਫੇਲ ਹੈ। ਜੇ ਮੇਰੀ ਤੁਹਾਨੂੰ ਕੁਰਬਾਨੀਆਂ ਦਾ ਨਹੀਂ ਪਤਾ, ਜੇ ਮੇਰਾ ਹਿੰਦੂਤਵ ਜਗਾਉਣ ਦਾ ਨਹੀਂ ਪਤਾ, ਕਹਿੰਦੇ ਹਿੰਦੂ ਜਗਾਨੇ ਆਇਆ ਹੂੰ, ਹਿੰਦੂ ਜਗਾ ਕਰ ਜਾਊਂਗਾ, ये कसम खाता है Amit Arora, भगवे में रहता है और भगवे में जाएगा।
ਪਰ ਤੁਸੀਂ ਗੱਲ ਹਿੰਦੂ ਚਲ ਕਿੰਨੇ ਕਿੰਨੇ ਹਿੰਦੂ ਜਗਾਏ ਅੱਜ ਤੱਕ ਦੱਸੋ? ਕਿਹੜੇ ਹਿੰਦੂ ਜਗਾਏ ਨੇ? ਕੀ
ਜੇ ਤੁਹਾਡੇ ਵਰਗੇ ਜਗਾਉਣ ਨੂੰ ਮੈਨੂੰ ਪੱਤਰਕਾਰ ਨੂੰ ਇੰਨਾ ਟਾਈਮ ਲੱਗ ਗਿਆ, ਬੋਲਿਆ ਬੋਲ ਕੇ ਮੇਰਾ ਗਲਾ ਦੁਖਣ ਲੱਗ ਗਿਆ, ਤੇ ਹਜੇ ਤੱਕ ਤੁਸੀਂ ਤਾਂ ਜਾਗੇ ਨਹੀਂ। ਮੈਂ ਕਹਿੰਦਾ ਜਾਗੋ ਔਰ ਦੁਨੀਆ ਨੂੰ ਵੀ ਜਗਾਓ। ਇਹ ਤੁਹਾਡੇ ਵਰਗੇ ਪੱਤਰਕਾਰ ਨੂੰ ਮੈਂ ਕਹਿੰਦਾ, ਬਸ ਸਾਡੇ 'ਚ ਕਮੀਆਂ, ਹਿੰਦੂਆਂ 'ਚ ਕਮੀਆਂ ਹੀ ਲੱਭੋ ਤੁਸੀਂ।
ਇਹ ਇਹ ਹੋਈ ਤਾਂ ਤੁਹਾਡੀ ਕਮੀ ਹੈ ਕਿ ਤੁਹਾਡੇ ਤੱਕ ਹਿੰਦੂ ਨਹੀਂ ਜਗਾ ਸਕਦੇ। ਇਹ ਹੋਈ ਤਾਂ ਕਮੀ ਹੈ ਕਿ ਤੁਸੀਂ ਇੱਕ
ਹੋਰ ਤੁਸੀਂ ਹੋਰ ਕਿਸੇ 'ਚ ਕਮੀਆਂ ਲੱਭਿਓ। ਇੱਕ ਹਿੰਦੂ ਆਇਆ ਤੁਹਾਨੂੰ ਪੱਤਰਕਾਰੀ interview ਦੇਣ ਲਈ, ਬਾ ਹਿੰਦੂ ਹੋ ਕੇ ਹਿੰਦੂਆਂ 'ਚ ਕਮੀਆਂ ਲੱਭੋ। ਇਹ ਪਤਾ ਨਹੀਂ, ਮੈਂ ਕਹਿੰਦਾ ਕਿ ਵਾਕਿਆ ਹੀ ਤੁਸੀਂ ਕਲੰਕ ਹੋ ਹਿੰਦੂਆਂ ਨਾਲ।
ਉਹ ਚਲੋ ਅਸੀਂ ਕਲੰਕ ਹੀ ਠੀਕ ਆ, ਮੈਂ ਕਹਿੰਦਾ ਅਸੀਂ ਕਲੰਕ ਹੀ ਠੀਕ ਆ।
ਬਸ ਮੈਂ ਤਾਂ ਇੱਕ ਚੀਜ਼ ਕਰਨਾ ਵਾ, ਨਹੀਂ ਨਹੀਂ, ਇਹੋ ਜਿਹਾ ਮਜ਼ਾ ਹੀ ਨਹੀਂ ਆਉਂਦਾ ਮੈਨੂੰ।
ਉਹ ਸ਼ੇਰ ਸਾਹਿਬ ਤੁਸੀਂ ਚਲੋ ਤੁਸੀਂ ਤੁਸੀਂ ਹਿੰਦੂਆਂ ਦੇ ਸ਼ੇਰ ਹੋ ਨਾ।
ਚਲੋ ਮੈਂ ਕਹਿੰਦਾ ਬਾਬਾ ਜੀ, ਹਿੰਦੂ ਬਣਨਾ ਸਿੱਖੋ। ਬਸ ਮੈਂ ਇਹੀ ਕਹੂੰਗਾ, ਹਿੰਦੂ ਬਣਨਾ ਸਿੱਖੋ, ਬਸ ਹਿੰਦੂ ਬਣਨਾ ਸਿੱਖੋ।
ਤੁਸੀਂ ਮੈਨੂੰ ਇੱਕ ਗੱਲ ਦਾ, ਮੈਂ ਫਿਰ ਉਹੀ ਗੱਲ ਦਾ, ਇਹ ਗੱਲ ਨੂੰ ਗੱਲ ਨੂੰ ਇੱਥੇ ਨਾ ਖਤਮ ਕਰੋ, ਗੱਲ ਗੱਲ ਨੂੰ ਇੱਥੇ ਨਾ ਖਤਮ ਕਰੋ।
ਮੇਰਾ ਇੱਕ ਬਾਤ ਕਰ ਲਓ ਫਿਰ ਗੱਲ ਸ਼ੁਰੂ ਕਰ ਲਓ ਗੱਲ ਸ਼ੁਰੂ ਫਿਰ ਤੁਸੀਂ ਜਿਹੜੀ ਕਰਨੀ ਹੈ।
ਜਵਾਬ ਮੈਨੂੰ ਇਹ ਦਿਓ ਵੀ ਮੰਦਰ ਐਕਟ ਕਿੱਥੇ ਗਿਆ?
ਬਾਬਾ ਜੀ,
ਮੰਦਰ ਐਕਟ ਕਿੱਥੇ ਗਿਆ? ਕਿਉਂ ਨਹੀਂ ਤੁਸੀਂ ਮੰਦਰ ਐਕਟ ਦੀ ਗੱਲ ਕਰਦੇ? ਕਿਉਂ ਨਹੀਂ ਤੁਸੀਂ ਮੰਦਰ ਐਕਟ ਲਈ ਸਰਕਾਰਾਂ ਨਾਲ ਲੜਦੇ? ਕੀ ਕਾਰਨ ਹੈ, ਕਿਉਂ ਨਹੀਂ ਲੜਦੇ ਦੱਸੋ?
CM ਬਣਾ ਦਿਓ ਪੰਜਾਬ ਦਾ, ਮੈਂ ਕਿੰਨੀ ਵਾਰੀ ਬੋਲਾਂ।
ਤੇ ਜਿਹੜਾ CM ਉਹਦੇ ਨਾਲ ਹੀ ਲੜ ਲਓ।
ਮੈਂ ਤੇ ਮਾਨ ਸਾਹਿਬ ਨੂੰ ਕਹਿੰਦਾ, ਮਾਨ ਸਾਹਿਬ ਤੁਹਾਨੂੰ ਮੈਂ ਡਾਇਮੰਡ CM ਕਹਿੰਦਾ। ਇਹ ਮੇਰਾ ਪੱਤਰਕਾਰ ਪੱਤਰਕਾਰ ਭਰਾ ਵਾ। ਕੀ ਸੀ ਤੁਸੀਂ? ਬੱਬਰ ਸ਼ੇਰ।
ਨਰਿੰਦਰ ਮੋਦੀ।
ਬੱਬਰ ਸ਼ੇਰ ਬੋਲਿਆ ਕਰੋ, ਅੱਜ ਦਾ ਨਾਮ ਤੁਹਾਡਾ ਬੱਬਰ ਸ਼ੇਰ ਹੈ।
ਉਹ ਚਲੋ ਹਾਂ ਹਾਂਜੀ।
ਇਹ ਬੱਬਰ ਸ਼ੇਰ ਪੱਤਰਕਾਰ ਹੈ ਮੇਰਾ ਭਰਾ, ਔਰ ਮੈਂ ਬੇਨਤੀ ਇਹਨਾਂ ਵੱਲੋਂ ਲਾਨਾ, ਇਹ ਸ਼ੇਰ ਦੀ, ਬੱਬਰ ਸ਼ੇਰ ਦੀ ਸੁਣ ਲਓ, ਸਾਡੇ ਹਿੰਦੂਆਂ ਦੀ ਸੁਣਵਾਈ ਕਰ ਲਓ। ਹੱਥ ਜੋੜੋ, ਹੱਥ ਜੋੜੋ ਮਾਨ ਸਾਹਿਬ ਨੂੰ।
ਨਹੀਂ ਤੁਸੀਂ ਉਹ ਉਹ ਤੁਸੀਂ ਲਾਓ ਸਾਡੇ ਤੋਂ ਸਾਡਾ ਉਹ ਮੋਦੀ ਤੁਸੀਂ ਹੋ ਨਾ, ਮੋਦੀ ਤੁਸੀਂ ਹੋ ਨਾ।
ਉਹ ਮਾਨ ਸਾਹਿਬ CM ਨੇ ਸਾਡੇ। ਮਾਨ ਸਾਹਿਬ, ਮੈਂ ਹੱਥ ਜੋੜਦਾ, ਇਹ ਤੁਹਾਡੇ ਅੱਗੇ ਪੰਜਾਬ 'ਚ ਰਹਿ ਕੇ ਇਹ ਹੱਥ ਹੀ ਨਹੀਂ ਜੋੜ ਪਾ ਰਿਹਾ। ਹੱਥ ਜੋੜੋ।
ਤੂੰ ਮੈਂ ਕਿਉਂ ਜੋੜਿਆ ਜੀ?
ਉਹ ਬੱਬਰ ਸ਼ੇਰ ਜੀ, ਹੱਥ ਜੋੜ ਲਓ।
ਮੈਂ ਮਾਨ ਸਾਹਿਬ ਕੋਲ ਮੈਂ ਪੱਤਰਕਾਰ ਬਣ ਕੇ ਕਿਉਂ ਹੱਥ ਜੋੜਾਂ ਉਹਨਾਂ
ਉਹ ਮੈਂ ਤਾਂ ਮੰਗ ਸਕਦਾ ਹਿੰਦੂ ਆ ਕੇ ਜੋੜ ਲਓ ਕਿ ਹਿੰਦੂ ਆ ਅਸੀਂ, ਧਰਮ ਤਾਂ ਥੱਲੇ ਪੈ ਜੀ ਧਰਤੀ ਦੇ।
ਠੀਕ ਹੈ ਕਿ ਨਹੀਂ? ਚਲੋ ਤੁਸੀਂ ਮੰਦਰ ਐਕਟ ਲਈ ਉਹਨਾਂ ਮੰਦਰ ਐਕਟ ਲਈ ਅਪੀਲ ਕਰਤੀ ਨਾ ਕਿ ਮੰਦਰ ਐਕਟ ਬਣਾਇਆ ਜਾਵੇ, ਕਹਿਤਾ ਜਿਹੜੇ ਮੰਦਰ ਜਿਹੜੇ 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 ਸੁਣ ਲਓ, ਜਿਹੜੇ ਮੰਦਰ ਅੱਜ ਤੱਕ ਟੁੱਟੇ ਪਏ ਨੇ ਉਹ ਤੇ ਅੱਜ ਤੱਕ ਬਣੇ ਨਹੀਂ।
ਯਾਰ ਮੈਂ ਕਰਤੀ, ਬਸ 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 ਬਸ, ਬਣਾਇਆ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ, ਬਣਾਇਆ ਜਾਵੇ। ਯਾਰ ਮੰਦਰ ਨਾ ਤੋੜੋ, ਸਾਡੇ ਹੱਥ ਜੋੜਦਾ, ਨਾ ਤੋੜੋ, ਨਾ ਤੋੜੋ, ਇਹੋ ਜਿਹਾ ਕੰਮ ਨਾ ਕਰੋ, ਇਹੋ ਜਿਹਾ ਕੰਮ
ਅਸੀਂ ਤੋੜੇ ਨੇ, ਅਸੀਂ ਤੋੜੇ ਨੇ, ਅਸੀਂ ਤੋੜੇ ਨੇ, ਅਸੀਂ ਤੋੜੇ ਨੇ, ਅਸੀਂ ਤੋੜੇ ਨੇ।
ਤੁਸੀਂ। ਮੈਂ ਕਹਿੰਦਾ ਹਿੰਦੂਆਂ ਦੇ ਨਾਂ ਤੇ ਤੁਸੀਂ ਏਦਾਂ ਦੇ ਜੋ ਵੀ ਇੱਦਾਂ ਵਰਡ ਬੋਲਦੇ ਹੋ, ਹਿੰਦੂ ਹੋ ਗਏ ਇਹ ਵਰਡ ਬੋਲੇ ਨਾ ਕਰੋ।
ਜਿਹੜਾ ਕਿਉਂ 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 ਮੇਰਾ ਕੁਐਸਚਨ ਦਾ ਜਵਾਬ ਦਿਓ।
ਕਾਹਦੇ ਲਈ ਐਵੇਂ ਮੈਂ ਕਹਿੰਦਾ ਤੁਸੀਂ ਮਾਂ,
ਤੁਸੀਂ ਤੁਸੀਂ ਇੱਕ ਹਿੰਦੂ ਇੱਕ ਨੇਤਾ ਹੋ, ਹਿੰਦੂ ਨੇਤਾ ਹੋ, ਹਿੰਦੂ ਨੇਤਾ ਹੋ।
ਤੁਹਾਡਾ ਇੱਕ ਕੁਐਸਚਨ, ਇੱਕ ਚੀਜ਼ ਪਹਿਲਾਂ ਗੱਲ ਸੁਣੋ, ਤੁਹਾਡਾ ਇੱਕ ਕੁਐਸਚਨ ਵਧੀਆ ਹੈਗਾ ਕੋਈ ਪੁੱਛਣ ਦਾ?
ਹਾਂਜੀ ਹਾਂ, ਸਾਰੇ ਮੇਰੇ ਵਧੀਆ, ਮੈਂ ਸਾਰੇ ਹਿੰਦੂਆਂ ਲਈ ਪੁੱਛੇ ਨੇ।
ਇੱਕ ਵੀ ਨਹੀਂ ਪੁੱਛਿਆ ਤੁਸੀਂ ਵਧੀਆ, ਪਤਾ ਨਹੀਂ ਕਿਹੜੇ ਪੁੱਛਦੇ, ਪਤਾ ਨਹੀਂ।
ਆਵਾਜ਼ ਹੋਰ ਕਿੱਦਾਂ ਦੇ ਕੁਐਸਚਨ ਹੁੰਦੇ ਨੇ? ਨਹੀਂ ਕਿੱਦਾਂ ਦੇ ਜਿਹਦਾ ਜਵਾਬ ਨਹੀਂ ਆਉਂਦਾ ਕੁਐਸਚਨ ਕਿੱਦਾਂ ਦੇ ਹੋਗੇ? ਜਾਂ ਤੇ ਜਵਾਬ ਦਿਓ ਕੈਮਰੇ ਅੱਗੇ ਠੋਕ ਕੇ ਦਿਓ ਨਾ।
ਤੁਸੀਂ ਆਪਣੇ ਆਪ ਨੂੰ ਬੱਬਰ ਸ਼ੇਰ ਕਹਿੰਦੇ ਹੋ, ਆਪਣੇ ਆਪ ਨੂੰ ਹਿੰਦੂ ਕਹੀ ਜਾਂਦੇ ਹੋ, ਕਰਦਾ ਤੂੰ ਕਰਦਾ ਤੁਸੀਂ ਹਿੰਦੂ ਵਾਸਤੇ ਕੁਛ ਨਹੀਂ।
ਤੁਸੀਂ ਕੀ ਕੀਤਾ ਹਿੰਦੂਆਂ ਲਈ? ਮੈਂ ਤਾਂ ਮੈਂ ਨਹੀਂ ਕੀਤਾ, ਚਲੋ ਮੈਂ ਨਹੀਂ ਕੁਛ ਕੀਤਾ, ਤੁਸੀਂ ਕੀ ਕੀਤਾ ਵਾ?
ਮੈਂ ਤੇ ਪੱਚੀ ਸਾਲ ਹੋ ਗਏ ਮੇਰੇ ਵੀ ਰਿਕਾਰਡ ਕੱਢ ਲਓ, ਰਿਕਾਰਡ ਕੱਢ ਲਓ। ਸਾਰਿਆਂ ਨਾਲੋਂ ਪਹਿਲਾਂ ਮੇਰੇ ਨਾਲ ਸ਼ਿਵ ਸੈਨਿਕ ਬਣੋ ਤੁਸੀਂ।
ਅੱਜ ਮੰਦਰ ਐਕਟ ਛਡਾਇਆ, ਮੰਦਰ ਐਕਟ ਲਿਆਂਦਾ, ਉਹ ਹਿੰਦੂਆਂ ਦਾ ਮੰਦਰ ਐਕਟ ਲਿਆਂਦਾ, ਹਿੰਦੂਆਂ ਦਾ ਮੰਦਰ ਐਕਟ ਲਿਆਂਦਾ ਨਾ, ਕਿ ਫੇਰ ਉਹੀ ਗੱਲ
ਉਹ ਪਹਿਲਾਂ ਗੱਲ ਤੇ ਸੁਣ, ਮੰਦਰ ਐਕਟ ਤੇ ਮੈਂ ਕਹਿੰਦਾ ਮੰਦਰ ਐਕਟ ਤੇ ਮੈਂ ਹੁਣ ਮੈਂ ਕਹਿ ਦੇਤਾ ਮਾਨ ਸਾਹਿਬ, ਹੱਥ ਜੋੜੋ, ਬੋਲ ਜੋੜੋ ਹੱਥ, ਜੋੜੋ ਹੱਥ,
ਹੈ। ਫੇਰ ਤੁਸੀਂ ਮੈਂ ਕਹਿੰਦਾ ਮੈਂ ਕਹਿੰਦਾ ਇੱਕ ਮਿੰਟ, ਜਿੰਨੇ ਪੰਜਾਬ 'ਚ ਮੰਦਰ ਹੈ, ਜਿੰਨੇ ਪੰਜਾਬ 'ਚ ਮੰਦਰ ਹੈ, ਉਹਨਾਂ ਦੇ ਉੱਤੇ ਸਰਕਾਰਾਂ ਦਾ ਕਬਜ਼ਾ ਵਾ, ਪੈਸਾ ਸਾਰਾ ਸਰਕਾਰਾਂ ਖਾਂਦੀਆਂ ਵਾ।
ਬਸ ਕੋਈ ਨਹੀਂ ਹੈਗਾ ਕਬਜ਼ਾ ਸਰਕਾਰਾਂ ਦਾ।
ਕਿਉਂ ਕਿਉਂ ਕਿੱਦਾਂ ਨਹੀਂ ਹੈਗਾ? ਕਿੱਥੇ ਪੈਸਾ ਜਾਂਦਾ?
ਮਾਨ ਸਾਹਿਬ ਤੁਹਾਡੇ ਮਗਰ ਹੀ ਪਏ ਨੇ, ਆਹ ਸ਼ਖਸ ਤੁਹਾਡੇ ਮਗਰ ਹੈ ਮਾਨ ਸਾਹਿਬ, ਇਹ ਤੁਹਾਨੂੰ ਵਧੀਆ ਪਤਾ ਨਹੀਂ ਕਿਉਂ ਨਹੀਂ ਸਮਝਦਾ।
ਕਿੱਥੇ ਪੈਸਾ ਜਾਂਦਾ ਵਾ? ਨਹੀਂ ਕਿਉਂ ਚਲੋ ਉਹ ਅੱਜ ਤੱਕ ਪੱਚੀ ਸਾਲ ਪੱਚੀ ਸਾਲਾਂ ਦੀ ਸਰਕਾਰ ਆਈ ਵਾ, ਉਹ ਮਾਨ ਸਾਹਿਬ ਤਾਂ ਹੁਣ ਤਿੰਨ ਸਾਲ ਤੋਂ ਆਏ ਨੇ, ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ?
ਮੈਂ ਕਹਿੰਦਾ ਇਹ ਪੱਤਰਕਾਰ ਚਲੋ ਵਧੀਆ ਕੰਮ ਤੇ ਕੀਤੇ ਐ, ਸੁਖਵੀਰ ਬਾਦਲ ਵਰਗੇ ਕੰਮ ਤੇ ਨਹੀਂ ਕੀਤੇ, ਕੈਪਟਨ ਵਰਗੇ ਕੰਮ ਤੇ ਨਹੀਂ ਕੀਤੇ, ਸੁਖਵੀਰ ਵਰਗੇ ਨੇ ਤੇ ਮਜੀਠੀਆ ਵਰਗੇ ਕੰਮ ਤੇ ਨਹੀਂ ਕੀਤੇ।
ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ? ਤੇ ਮੈਂ ਗੱਲ ਉਹ ਚਲੋ ਸਭ ਮੈਂ ਹਾਲੇ ਉਸ ਜਗ੍ਹਾ ਤੇ ਆਇਆ ਨਹੀਂ, ਮੈਂ ਹਾਲੇ ਉਸ ਜਗ੍ਹਾ ਤੇ ਨਹੀਂ ਆਇਆ ਤੁਹਾਡੇ ਨਾਲ।
ਪੰਜਾਬ 'ਚ ਨਸ਼ਾ ਤੇ ਨਹੀਂ ਨਸ਼ਾ ਸਾਫ਼ ਹੀ ਕੀਤਾ ਮਾਨ ਸਾਹਿਬ ਨੇ।
ਤੁਸੀਂ ਤੇ ਕੁਐਸਚਨ ਭੜਕਾਈ ਜਾਂਦੇ ਹੋ, ਤੁਸੀਂ ਗੱਲ ਨਹੀਂ ਭੜਕਾਈ ਜਾਂਦੇ ਹੋ।
ਮੈਂ ਤਾਂ ਹੁਣ ਕੋਈ ਕਹੂੰਗਾ ਹੀ, ਤੁਸੀਂ ਤੁਸੀਂ ਮਾਨ ਸਾਹਿਬ ਦੇ ਖਿਲਾਫ ਹੀ ਬੋਲੀ ਜਾਂਦੇ ਹੋ, ਕਾਹਦੀ ਯਾਰ।
ਹੈਂ? ਤੇ ਮੈਂ ਮੈਂ ਮਾਨ ਸਾਹਿਬ ਮਾਨ ਸਾਹਿਬ ਹਿੰਦੂ ਹੈ ਹੀ ਨਹੀਂ, ਮਾਨ ਸਾਹਿਬ ਹਿੰਦੂ ਹੈ ਹੀ ਨਹੀਂ, ਮੈਂ ਕਿਉਂ ਖਿਲਾਫ ਬੋਲੂੰਗਾ?
ਮੈਂ ਕਹਿੰਦਾ ਯਾਰ ਮੈਂ ਕੀ ਉਹ ਯਾਰ ਮੇਰੀ ਗੱਲ ਸੁਣੋ, ਹਿੰਦੂ ਦਾ ਤੁਸੀਂ ਤੁਸੀਂ ਹਿੰਦੂ ਹਿੰਦੂਤਵ ਦੇ ਕੰਮ ਨਹੀਂ ਕਰਾਣੇ, ਹਿੰਦੂਤਵ ਦੇ ਕੰਮ ਨਹੀਂ ਕਰਾਣੇ।
ਮਾਨ ਸਾਹਿਬ ਹਿੰਦੂ ਹੈ ਹੀ ਨਹੀਂ, ਮੈਂ ਕਿਉਂ ਖਿਲਾਫ ਬੋਲਾਂਗਾ? ਹੈ ਤੇ ਕਰਾਓ ਨਾ ਫਿਰ ਸਰਕਾਰ ਤੁਹਾਡੇ ਕਿ ਕਿਹਨੇ ਕਰਾਏ ਜੇ?
ਉਹ ਮੈਂ ਤੇ ਕਰਵਾ ਹੀ ਰਿਹਾ, ਤੁਸੀਂ ਲੜੀ ਕਿਉਂ ਜਾਂਦੇ ਯਾਰ ਮੇਰੇ ਨਾਲ ਯਾਰ, ਫਿਰ ਲੜਦੇ ਪਏ।
ਨਹੀਂ ਕਿਹਨੇ ਕਰਾਏ ਜੇ? ਦੱਸੋ ਨਾ ਕਿਹਨੇ ਕਰਾਏ ਜੇ? ਹਾਂਜੀ ਅਮਿਤ ਜੀ, ਆਪਾਂ ਫਿਰ ਉਸੇ ਗੱਲ ਤੇ ਆ। ਤੁਸੀਂ ਕਹਿੰਦੇ ਹੋ ਵੀ ਮੈਂ ਹਿੰਦੂਆਂ ਲਈ ਬਹੁਤ ਕੁਝ ਕੀਤਾ, ਹਿੰਦੂ ਜੋੜਿਆ, ਹਿੰਦੂ ਕੀਤਾ, ਪਰ ਮੈਂ ਤੁਹਾਡੇ ਚਲੋ ਇੱਕ ਇਤਿਹਾਸ ਤੇ ਆ ਜਾਂਦਾ ਵਾਂ ਕਿ ਜਦੋਂ ਤੁਸੀਂ ਇਹ ਹਿੰਦੂ shiv sena ਚੁਣੀ ਜਾਂ ਤੁਸੀਂ ਸ਼ਿਵ ਸੈਨਿਕ ਬਣੇ, ਪਰ ਮੈਨੂੰ ਪਤਾ ਲੱਗਾ ਕਿ ਤੁਹਾਡੇ ਪਰਿਵਾਰ ਨੇ ਵੀ ਬਹੁਤ ਕੁਰਬਾਨੀਆਂ ਤੁਸੀਂ ਆਪਣੇ ਪਰਿਵਾਰ ਵਾਸਤੇ ਦਿੱਤੀਆਂ ਵਾ, ਤੁਹਾਡਾ ਪਰਿਵਾਰ ਵੀ ਤੁਹਾਨੂੰ ਛੱਡ ਕੇ ਚਲਾ ਗਿਆ। ਕੀ ਕਾਰਨ ਰਿਹਾ ਸੀ ਉਹਦਾ ਕਿ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਕੇ ਗਿਆ?
ਜਿਹੜੇ ਉਸ ਟਾਈਮ ਪੰਜਾਬ ਪੁਲਿਸ ਦੀ ਨਲਾਇਕੀ ਕਹੂੰਗਾ, ਜਿਹੜੀ ਪੰਜਾਬ ਪੁਲਿਸ ਦੀ ਉਸ ਟਾਈਮ ਦੇ ਸਮਝੋ ਕਿ ਕਈ ਐਸਪੀ ਸਾਹਿਬਾਨ ਹੁੰਦੇ ਸੀਗੇ, ਆਪਣੀ ਵਾਹ ਵਾਹੀ ਲੁੱਟਣ ਦੀ ਸਰਕਾਰ ਹੁੰਦੀ ਸੀ Akali D ਦੀ। Akali ਦਲ ਦੀ ਸਰਕਾਰ ਹੁੰਦੇ ਉਹਨਾਂ ਨੂੰ ਦੇਖਿਆ ਕਿ ਕੱਟੜਵਾਦੀ ਵੋਟ ਲੈਣੀ ਹੈ, ਕਿ ਕੋਈ ਇੱਕ ਹਿੰਦੂ ਚਿਹਰਾ, ਫੇਮਸ ਚਿਹਰਾ ਲੱਭੋ, ਉਹਨੂੰ ਨਿਸ਼ਾਨਾ ਬਣਾਓ ਤੇ ਕੱਟੜਵਾਦੀਆਂ ਦੀ ਵੋਟ ਲਈਏ। ਉਹੀ ਕੰਮ ਅਕਾਲੀ ਦਲ ਸਰਕਾਰ ਨੇ ਕੀਤਾ, ਸ਼ਰੇਆਮ ਧੱਕੇਸ਼ਾਹੀ, ਜਿਹਦੇ ਨਾਲ ਮੇਰਾ ਪਰਿਵਾਰ ਤੱਕ ਅੱਜ ਦੇਖੋ, ਪਰਿਵਾਰ ਤੱਕ ਗਵਾਲਿਆ, ਗੋਲੀਆਂ ਖਾਧੀਆਂ ਵੀ ਤੋੜੇ ਨੇ। ਔਰ ਹਰ ਵਾਰੀ ਦੇਖੋ ਕਿੱਥੇ ਕਿੱਥੇ ਮੋਡਿਊਲ ਫੜੇ ਗਏ, ਗੁਜਰਾਤ, ਦਿੱਲੀ, ਯੂਪੀ, ਰਾਜਸਥਾਨ, ਹਿਮਾਚਲ, ਜੇ ਐਂਡ ਕੇ, ਕਿੱਥੇ ਕਿੱਥੇ ਅੱਤਵਾਦੀ ਫੜੇ ਗਏ। ਕਿਹਨੂੰ ਮਾਰਨਾ? ਕਹਿੰਦੇ ਸ਼ੇਰ ਮਾਰਨਾ ਸੀਗਾ।
ਪਰ ਇਹ ਗਿੱਦੜ ਧਮਕੀਆਂ ਤੋਂ ਸ਼ੇਰ ਨਹੀਂ ਡਰਦਾ। ਮੈਂ ਕਹਿੰਦਾ ਕਿ ਮੇਰੇ ਤੇ ਇੱਕ ਜਜ਼ਬਾ ਹੈ ਕਿ ਹਿੰਦੂਤਵ ਲਈ ਪੰਜਾਬ ਦੇ ਵਿੱਚ ਜਿਹੜਾ ਭਗਵੇ ਲਈ, ਮਤਲਬ ਮੈਂ ਕਹਿੰਦਾ ਚਾਹੇ ਮੇਰੀ ਜਾਨ ਵੀ ਚਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ।
ਨਹੀਂ, ਕਦੀ ਤੁਹਾਨੂੰ ਪਰਿਵਾਰ ਦੀ ਯਾਦ ਨਹੀਂ ਆਈ? ਆਪਣੇ ਬੱਚਿਆਂ ਦੀ ਯਾਦ ਨਹੀਂ ਆਈ?
ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ। ਉਹ ਦਿਨ ਅੱਜ ਤੱਕ ਕੋਈ ਕੋਈ ਇਹੋ ਜਿਹੀ ਰਾਤ ਨਹੀਂ ਹੈ ਜਿਹਦੇ ਲਈ ਹਰ ਘਰ ਤੁਸੀਂ ਦੇਖੋ, ਤੁਸੀਂ ਕਿਹਦੇ ਲਈ ਪੱਤਰਕਾਰ, ਹਰ ਪਰਿਵਾਰ ਹੈ। ਆਪਾਂ ਘਰ ਜਾਂਦੇ ਹਾਂ ਰਾਤ, ਆਪਣੇ ਹੱਸਦੇ ਹੱਸਦੇ ਬੱਚਿਆਂ ਨੂੰ ਦੇਖਦੇ ਹਾਂ ਤੇ ਆਪਣਾ ਦਿਲ ਕਿੱਦਾਂ ਕਰਦਾ ਕਿ ਅਸੀਂ ਆਪਣੇ ਪਰਿਵਾਰ ਦੇ ਵਿੱਚ ਮਿਲੀਏ, ਪਰਿਵਾਰ 'ਚ ਰਹੀਏ। ਮਤਲਬ ਸਾਡਾ ਵੀ ਤੁਸੀਂ ਜਦੋਂ ਮੈਂ ਰਾਤ ਘਰ ਜਾਂਦਾ, ਮਤਲਬ ਸੁੰਨਮਸਾਨ ਆਪਣਾ ਘਰ ਦੇਖਿਆ, ਅੱਜ ਉਹੀ ਘਰ ਜਿੱਥੇ ਮੇਰੇ ਘਰ 'ਚ ਕਿਲਕਾਰੀਆਂ ਵੱਜਦੀਆਂ ਹੁੰਦੀਆਂ, ਮੇਰੇ ਛੋਟੇ ਬੱਚੇ ਖੇਡਦੇ ਹੁੰਦੇ ਸੀ, ਅੱਜ ਮੇਰੇ ਬੱਚੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਹੋ ਗਏ। ਮਤਲਬ ਅੱਜ ਮਨ ਵੀ ਰੋਂਦਾ ਵਾ ਕਿ ਇਸ ਹਿੰਦੂਤਵ ਲਈ ਪੰਜਾਬ 'ਚ ਹਿੰਦੂਤਵ ਦਾ ਝੰਡਾ ਖੜਾ ਕਰਨ ਲਈ ਕਿ Amit Arora ਤੈਨੂੰ ਕਿੰਨੀ ਕੁਰਬਾਨੀ ਦੇਣੀ ਪਈ, ਕਿੰਨੀ ਕੁਰਬਾਨੀ ਦੇਣੀ ਪਈ। ਅੱਜ Amit Arora ਦੀ ਉਹ ਕੁਰਬਾਨੀ ਕੋਈ ਨਹੀਂ ਜਾਣਦਾ। ਪਰਿਵਾਰ ਗਵਾਏ, ਪੈਸਾ ਆਪਾਂ ਕਿਸ ਲਈ ਕਮਾਉਂਦੇ ਹਾਂ? ਪਰਿਵਾਰ ਲਈ, ਬੱਚਿਆਂ ਲਈ। ਤੇ ਮੇਰੇ ਲਈ ਪੈਸੇ ਦੀ ਕੀ ਵੈਲਿਊ ਹੈ? ਜੇ ਮੇਰੇ ਨਾਲ ਮੇਰੇ ਬੱਚੇ ਹੀ ਨਹੀਂ ਹੈਗੇ ਤੇ ਮੈਂ ਪੈਸੇ ਦੀ ਕੀ ਵੈਲਿਊ ਕਿਨਾ ਕੀ ਰੱਖਾਂ? ਇਸ ਲਈ ਮੈਂ ਜਿਹੜੇ ਉਹ ਪੁਲਿਸ ਅਫਸਰ ਸੀ ਜਿਨ੍ਹਾਂ ਨੇ ਮੇਰੇ ਤੇ ਕੇਸ ਕੀਤੇ, ਕੇਸ ਪਾਏ ਝੂਠੇ, ਤੁਹਾਡੇ ਜਲੰਧਰ ਦੇ ਵਿੱਚ ਗਗਨੇਜੇ ਦਾ ਕੇਸ ਮੇਰੇ ਤੇ ਪਾਇਆ, ਸੀਬੀਆਈ ਦਸ ਦਿਨ ਰਿਮਾਂਡ ਤੇ ਮੈਂ ਇੱਥੇ ਰਿਹਾ, ਠੀਕ ਹੈ ਜੀ, ਦਸ ਦਿਨ ਰਿਮਾਂਡ ਤੇ। ਉਸ ਟਾਈਮ ਦੇ ਦੇਖੋ ਕਿ ਹਿਸਾਬ ਲਗਾ ਲਓ, ਇੰਨੇ ਤਸੀਹੇ, ਤਿੰਨ ਤਿੰਨ ਮਹੀਨੇ ਮੈਂ ਕੱਪੜੇ ਨਹੀਂ ਪਾਏ, ਪੁਲਿਸ ਦੀ ਇੰਨੀ ਮਾਰ ਖਾਧੀ ਕਿ ਉਹਨਾਂ ਨੇ ਕੀ ਸ਼ੋਅ ਕਰਦੇ ਸੀ, ਇੱਕ ਹਿੰਦੂ ਆਤੰਕਵਾਦੀ ਅਸੀਂ ਪਕੜ ਲਿਆ। ਮਤਲਬ ਪੰਜਾਬ 'ਚ ਤੇ ਹਿੰਦੂਆਂ ਨਾਲ ਇਹੀ ਵਿਤਕਰਾ। ਮੈਂ ਤੇ ਪੱਤਰਕਾਰ ਸਾਹਿਬ ਇਹੀ ਗੱਲ ਕਰਨਾ ਕਿ ਹਿੰਦੂਆਂ ਨੂੰ ਇਕੱਠੇ ਕਰਨਾ ਸਾਡਾ ਇੱਕ ਪਹਿਲੀ ਉਹ ਹੈ ਕਿ ਹਮ ਅਗਰ ਹਿੰਦੂ ਏਕ ਹੋ ਜਾਏ ਤੇ ਅਸੀਂ ਸਾਰਿਆਂ ਨਾਲੋਂ ਵੱਡੀ ਤਾਕਤ ਹਾਂ ਔਰ ਸਾਡੇ ਤੋਂ ਵੱਡੀ ਤਾਕਤ ਕੋਈ ਨਹੀਂ ਹੈਗੀ। ਇਸ ਲਈ ਮੇਰੇ 'ਚ ਜਜ਼ਬਾ ਰਹਿੰਦਾ ਕਿ ਮੈਂ ਹਿੰਦੂ ਹਿੰਦੂ ਕਹਿਣਾ, ਮੈਂ ਸ਼ੇਰ ਸ਼ੇਰ ਕਹਿਣਾ ਤੇ ਦੁਨੀਆ ਸੜਦੀ ਹੈ। ਜਿਹੜੇ ਸੜਦੇ ਆ ਸੜਦੇ ਰਹਿਣ, ਮੈਨੂੰ ਪਰਵਾਹ ਨਹੀਂ। ਜਿਹੜੇ ਮੈਨੂੰ ਪਿਆਰ ਕਰਦੇ, ਵੈਲ ਐਂਡ ਗੁੱਡ, ਮੈਂ ਉਹਨਾਂ ਦਾ ਆਸ਼ੀਰਵਾਦ, ਮੈਂ thank thank you, ਧੰਨਵਾਦ ਕਹਿਣਾ। ਜਿਹੜੇ ਮੈਨੂੰ ਮਾੜਾ ਬੋਲਦੇ ਆ, ਕੋਈ ਮੈਨੂੰ ਫਰਕ ਨਹੀਂ ਹੈ, ਉਹ ਉਹਨਾਂ ਦੇ ਕਰਮ ਨੇ।
ਇੰਨੇ ਸਾਲ ਤੋਂ ਤੁਸੀਂ ਆਪਣੇ ਪਰਿਵਾਰ ਤੋਂ ਅਲੱਗ ਰਹਿ ਰਹੇ ਹੋ, ਤੁਹਾਡੇ ਬੱਚੇ ਅਠਾਰਾਂ ਅਠਾਰਾਂ ਸਾਲ ਦੇ ਹੋ ਗਏ ਨੇ, ਕੀ ਕਦੀ ਤੁਹਾਡੀ ਬੱਚਿਆਂ ਨਾਲ ਗੱਲਬਾਤ ਹੋਈ ਹੈ ਕਿ ਤੁਹਾਨੂੰ ਹੁਣ ਵੀ ਉਹ ਬੱਚੇ ਤੁਹਾਨੂੰ?
ਮੈਂ ਕਹਿੰਦਾ ਅੱਜ ਤੱਕ ਦੇਖੋ ਕਿ ਮੈਨੂੰ ਫੋਨ ਨਹੀਂ ਆਇਆ। ਅੱਜ ਦਸ ਸਾਲ ਹੋ ਗਏ ਮੇਰੇ ਕੇਸਾਂ ਨੂੰ ਵੀ, ਅੱਜ ਤੱਕ ਮੈਨੂੰ ਫੋਨ ਨਹੀਂ ਆਇਆ। ਜਿੰਨੀਆਂ ਮੈਂ ਕੋਰਟ ਦੇ ਵਿੱਚ ਤਰੀਕਾਂ ਭੁਗਤ ਲਈਆਂ, ਇੰਨੇ ਕੇਸ ਭੁਗਤ ਲਏ, ਮਤਲਬ ਸਭ ਨਾਜਾਇਜ਼ ਕੇਸ, ਸਭ ਝੂਠੇ ਕੇਸ, ਜਿਹੜੇ ਮੈਨੂੰ ਐਨ ਆਈ ਏ ਤੋਂ ਬਰੀ ਹੋਇਆ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਭਾਰਤ ਸਰਕਾਰ ਦੀ, ਉਹ ਇੱਕ ਇਹੋ ਜਿਹੀ ਏਜੰਸੀ ਹੈ ਜਿਹੜੀ ਅੱਤਵਾਦ ਦੇ ਮੁੱਦੇ ਤੇ ਕੰਮ ਕਰਦੀ ਹੈ। ਔਰ ਮੈਂ ਕਹਿੰਦਾ ਕਿ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ, ਕਿਉਂਕਿ ਉਹਨਾਂ ਨੇ ਇਨਸਾਫ ਦਿੱਤਾ। ਨਹੀਂ ਤੇ ਇੱਕ ਉਹਨਾਂ ਨੇ ਤਾਂ ਮੈਨੂੰ ਤੇ ਠੰਮ ਠੱਪਾ ਹੀ ਲੱਗ ਗਿਆ ਸੀ ਕਿ ਇੱਕ ਹਿੰਦੂ ਆਤੰਕਵਾਦੀ Amit Arora ਇਹ ਫੜ ਲਿਆ। ਮਤਲਬ ਇਹ ਕੰਮ ਸਾਡੇ ਕੋਈ ਪੰਜਾਬ ਦੇ ਵਿੱਚ ਕੁਝ ਕੁਝ ਹਿੰਦੂ ਲੀਡਰ ਜਿਹੜਾ ਜਜ਼ਬੇ ਨਾਲ ਕੰਮ ਕਰਦੇ ਆ, ਨਹੀਂ ਤੇ ਸਾਡੇ ਨਾਲ ਤੇ ਇੱਕੋ ਹੀ ਵਿਤਕਰਾ ਸਾਡੇ ਨਾਲ। ਤੁਸੀਂ ਜਿਵੇਂ ਇੱਕ ਚੀਜ਼ ਗੱਲ ਕੀਤੀ ਮੇਰੇ ਨਾਲ ਕਿ ਸਿਕਿਉਰਿਟੀ, ਸਿਕਿਉਰਿਟੀ, ਸਿਕਿਉਰਿਟੀ ਦਾ ਮੁੱਦਾ ਹੀ ਨਹੀਂ ਹੁੰਦਾ। ਅਸੀਂ ਕਦੀ ਆਪਣੇ ਮੂੰਹੋਂ ਕਦੀ ਕਿਸੇ ਬਾਰੇ ਸਿਕਿਉਰਿਟੀ ਕਹੀ ਨਹੀਂ, ਨਾ ਕਹਿਣੀ ਹੈ। ਸਾਡਾ ਇੱਕੋ ਹੀ ਮੁੱਦਾ ਹੁੰਦਾ ਕਿ ਹਿੰਦੂਤਵ ਨੂੰ ਜਗਾਉਣਾ, ਹਿੰਦੂ ਪੰਜਾਬ ਦੇ ਵਿੱਚ ਇੱਕ ਕਰਨਾ, ਬਸ।
ਤੁਸੀਂ ਇੱਕ ਫੇਸਬੁੱਕ ਤੇ ਬੜੀਆਂ ਫੋਟੋਆਂ ਪਾਉਂਦੇ ਹੋ, ਇੰਸਟਾਗ੍ਰਾਮ ਤੇ ਫੋਟੋਆਂ ਪਾਉਂਦੇ ਹੋ, ਚਾਰ ਕੁ ਬੰਦੇ ਪਿੱਛੇ ਖੜੇ ਕਰ ਲਏ, ਚਾਰ ਕੁ ਅੱਗੇ ਕਰ ਲਏ ਕਿ ਸ਼ੇਰ ਆ ਗਿਆ।
ਤੇ ਸ਼ੇਰ ਤਾਂ ਫ- ਅ, ਪੁਲਿਸ ਦੇ ਨਾਲ ਸ਼ੇਰ ਕਾਹਦਾ ਸ਼ੇਰ ਹੋਇਆ ਕਿ ਗਨਮੈਨ ਅੱਗੇ ਪਿੱਛੇ ਖੜੇ ਕਰਕੇ ਕਾਹਦਾ ਸ਼ੇਰ ਹੋ ਗਿਆ?
ਮੈਂ ਯਾਰ ਹੁਣ ਸਾਡਾ ਪ੍ਰਧਾਨ ਮੰਤਰੀ ਮੋਦੀ ਬੱਬਰ ਸ਼ੇਰ ਨਹੀਂ ਹੈਗਾ ਨਾ?
ਨਹੀਂ ਹੈਗਾ। ਹਾਂਜੀ।
ਬੱਬਰ ਸ਼ੇਰ ਹੈ ਨਾ?
ਹੂੰ
ਸਾਡੇ ਮਾਨ ਸਾਹਿਬ ਬੱਬਰ ਸ਼ੇਰ ਨੇ, ਪੰਜਾਬ ਲਈ ਕੰਮ ਕਰਦੇ ਆ, ਬੱਬਰ ਸ਼ੇਰ ਨੇ।
ਹੂੰ ਹੂੰ।
ਮਤਲਬ ਇੱਕ ਜਿਹੜੇ ਜਿਹੜੇ ਸ਼ੇਰਾਂ ਵਾਂਗੂ ਕੰਮ ਕਰਦੇ ਆ ਨਾ, ਦੇਖੋ ਤੁਸੀਂ ਕੱਟੜਵਾਦ ਕੱਟੜਵਾਦੀ ਜਿਹੜੇ ਬਾਹਰ ਪਾਕਿਸਤਾਨ I S ਦੇ ਅੱਤਵਾਦੀ, ਉਹ ਕਦੀ ਨਹੀਂ ਚਾਹਣਗੇ ਕਿ ਇਹ ਅੱਗੇ ਵਧਣ, ਠੀਕ ਹੈ? ਇਸ ਲਈ ਪੰਜਾਬ ਸਰਕਾਰ ਦਾ ਪ੍ਰੋਟੋਕਾਲ, ਆਈਬੀ ਦਾ ਪ੍ਰੋਟੋਕਾਲ, ਇੰਟੈਲੀਜੈਂਸ ਦਾ ਪ੍ਰੋਟੋਕਾਲ, ਇਸ ਲਈ ਸਾਨੂੰ ਸੁਰੱਖਿਆ ਮਿਲੀ ਹੈ। ਇਹ ਸੁਰੱਖਿਆ ਸਰਕਾਰ ਦਾ ਪ੍ਰੋਟੋਕਾਲ ਹੈ, ਇਹ ਸਾਡਾ ਪ੍ਰੋਟੋਕਾਲ ਨਹੀਂ ਹੈ। ਇਹ ਸਵਾਲ ਤੁਸੀਂ ਸਰਕਾਰਾਂ ਨੂੰ ਪੁੱਛਣੇ ਆ, ਇਹ ਸਵਾਲ ਤੁਸੀਂ ਇੰਟੈਲੀਜੈਂਸ ਨੂੰ ਪੁੱਛਣੇ ਆ।
ਨਹੀਂ, ਤੁਸੀਂ ਵੀ ਕਹਿ ਸਕਦੇ ਕਿ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਮੈਂ ਤਾਂ ਸ਼ੇਰ ਆ, ਮੈਂ ਤਾਂ ਇਕੱਲਾ ਹੀ ਬਹੁਤ।
ਯਾਰ ਮੈਨੂੰ ਕਿਉਂ ਨਹੀਂ ਚਾਹੀਦੀ ਸਿਕਿਉਰਿਟੀ ਯਾਰ? ਤੁਸੀਂ ਮੈਨੂੰ ਲੋੜ ਨਹੀਂ। ਤੁਸੀਂ ਕੀ ਚਾਹੁੰਦੇ ਹੋ ਮੈਂ ਮੈਨੂੰ ਕੋਈ ਗੋਲੀ ਮਾਰ ਦੇਵੇ? ਯਾਰ ਤੁਸੀਂ ਚੰਗੇ ਇਹੋ ਜਿਹੇ ਹਿੰਦੂ ਹੋ ਕੇ ਗੱਲ ਨਾ ਕਰਿਆ ਕਰੋ ਯਾਰ। ਤੇ ਮੈਨੂੰ ਗੋਲੀਆਂ ਖਾਣ ਲੱਗਿਆ ਤੁਸੀਂ? ਉਹ ਹਿੰਦੂਤਵ ਲਈ ਕੰਮ ਲਈ ਰੱਖਿਆ ਤੇ ਮੈਨੂੰ ਸੁਰੱਖਿਆ ਕਿਉਂ ਨਹੀਂ?
ਨਹੀਂ, ਜੇ ਹਿੰਦੂ ਵਾਸਤੇ ਤੁਸੀਂ ਕੋਈ-
ਤੁਸੀਂ ਮੈਨੂੰ ਸੁਰੱਖਿਆ ਮੈਂ ਕਿਉਂ ਕਵਾਂਗਾ ਜੀ?
ਨਹੀਂ, ਤੁਸੀਂ ਕਹਿੰਦੇ ਹੋ ਕਿ ਨਹੀਂ, ਨਾ ਨਾ ਨਾ,
ਇਹ ਬੇਕਾਰ ਜਿਹੇ ਸਵਾਲ ਨਾ ਤੁਸੀਂ ਕਰਨੇ ਛੱਡ ਦਿਓ, ਕੋਈ ਨਵੀਂ ਚੀਜ਼ ਕਰੋ ਯਾਰ, ਜਜ਼ਬੇ ਵਾਲੀ ਗੱਲ ਕਰੋ, ਹਿੰਦੂ ਜਗਾਉਣ ਲਈ ਗੱਲ ਕਰੋ। ਕੋਈ ਤੁਹਾਡੀ ਹਿੰਦੂਤਵ ਜਗਾਉਣ ਲਈ ਕੰਮ ਹੈਗਾ? ਅੱਗੋਂ ਤੋਂ ਸਟੱਡੀ ਕਰਨੀ ਹੈ, ਜੇ ਅਮਿਤ ਕਾ ਅਮਿਤ ਅਰੋੜਾ ਦਾ interview ਕਰਨਾ ਹੈ, ਉਸ ਤੋਂ ਬਾਅਦ interview ਲੈਣਾ ਹੈ।
ਮੈਂ ਤੇ ਮੈਂ ਮੈਂ ਤੇ ਮੈਂ ਤੇ ਅਮਿਤ ਅਮਿਤ ਅਰੋੜੇ ਨੂੰ ਅਮਿਤ ਅਰੋੜੇ ਨੂੰ ਤੇ ਮੇਰੇ
ਇਹ ਨਹੀਂ ਸਿਕਿਉਰਿਟੀ ਸਿਕਿਉਰਿਟੀ ਰਹਿਣ ਲਈ ਇਹ ਕਰਨਾ, ਤੁਸੀਂ ਕਿਉਂ ਕਰ ਲਿਆ, ਇਹ ਡਰਾਮੇ ਛੱਡ ਦਿਓ, ਇਹ ਨਵੀਂ ਨਵਾਂ ਡਰਾਮਾ ਕਰਿਆ ਕਰੋ।
ਅ- ਅਮਿਤ ਅਰੋੜੇ ਨੂੰ ਤੇ ਮੇਰੇ ਕੁਐਸਚਨ ਦੇ ਜਵਾਬ ਹੀ ਨਹੀਂ ਆਉਂਦੇ ਪਏ।
ਐਵੇਂ ਹਰ ਚੀਜ਼ ਬੇਕਾਰ ਜੀ।
ਅਮਿਤ ਅਰੋੜੇ ਨੂੰ ਤੇ ਮੇਰੇ ਕੁਐਸਚਨ ਦੇ ਜਵਾਬ ਹੀ ਨਹੀਂ ਆਉਂਦੇ। ਅਮਿਤ ਅਰੋੜਾ ਤੇ ਕਦੀ ਕੋ- ਕਿਸੇ ਪਾਸੇ ਭੜਕ ਜਾਂਦਾ, ਕਿਸੇ ਕਿਸੇ ਪਾਸੇ ਭੜਕ ਜਾਂਦਾ। ਜਾਂ ਤਾਂ ਸਹੀ ਜਵਾਬ ਦੇਵੇ ਕੁਐਸਚਨ ਦਾ।
ਜੇ ਤੁਹਾਨੂੰ ਬਾਈ ਸਾਲ ਪੱਤਰਕਾਰੀ ਕਰਦੇ ਹੋਗੇ ਨਾ, ਮੈਨੂੰ ਪੱਚੀ ਸਾਲ shiv sena ਦੀ ਸੇਵਾ ਕਰਦੇ ਹੋਗੇ।
ਤੇ shiv sena ਦੀ ਤੇ ਉਸੇ ਕਰਕੇ ਤਾਂ ਪੁੱਛਿਆ ਕਿ ਤੁਹਾਨੂੰ ਪੱਚੀ ਸਾਲ shiv sena ਦੀ ਸੇਵਾ ਕਰਦੇ ਹੋ ਗਏ ਆ ਤੇ ਅੱਜ ਤੱਕ।
ਪੱਤਰਕਾਰ ਪਤਾ ਹੀ ਕਹਿੰਦੇ ਆ, ਜਦੋਂ ਸ਼ੇਰ ਗੱਡੀ ਉਤਰਦਾ ਮਾਈਕ ਲੈ ਕੇ, ਪਿੱਛੇ ਹਟ ਜਾ, ਇਹ ਸ਼ੇਰ ਆਇਆ, ਇਹ interview ਦਊਗਾ। ਇਹ ਤੇ ਕਈਆਂ ਕਈਆਂ ਦੇ ਹੁਣ ਮੈਂ ਸਵਾਲ ਨਹੀਂ ਬੋਲਣਾ ਕਿ ਮੇਰੇ ਮੂੰਹੋਂ ਗਲਤ, ਮੀਡੀਆ ਦੇਖਦਾ, ਠੀਕ ਹੈ ਨਾ, ਇਹ ਦੁਨੀਆ ਦੇਖਦੀ ਮੈਨੂੰ। ਇਸ ਲਈ ਚਲੋ ਮੈਂ ਆ ਦੇ ਆ ਮੇਰਾ ਭਰਾ ਹਿੰਦੂ ਬੱਬਰ ਸ਼ੇਰ, ਚੱਲ ਮੰਨਦਾ ਯਾਰ ਤੇਰੀ ਪੱਤਰਕਾਰੀ ਨੂੰ, ਕਿਉਂਕਿ ਮੇਰਾ ਭਰਾ ਹਿੰਦੂ ਬੱਬਰ ਸ਼ੇਰ ਹੈ।
ਪਰ ਇਹ ਬੱਬਰ ਸ਼ੇਰ ਦਾ ਮੱਥਾ ਲੱਗਾ ਤੁਹਾਡਾ ਪੱਤਰਕਾਰ ਨਾਲ, ਮਾਈਕ ਨਾਲ ਮੱਥਾ ਨਹੀਂ ਲੱਗਾ ਤੁਹਾਡਾ। ਇਹ ਬੱਬਰ ਸ਼ੇਰ ਨਾਲ ਗੱਲ ਕਰਕੇ ਗੱਲ ਕਰੋ ਨਾ ਤੁਸੀਂ ਹੁਣ। ਤੁਸੀਂ ਜਵਾਬ ਉਹਦਾ ਉਹਦਾ ਦੇ ਜਵਾਬ ਦਿਓ ਨਾ ਮੈਨੂੰ, ਫਿਰ ਕਿੱਦਾਂ ਦਾ ਮੈਂ ਕੁਐਸਚਨ ਦੇ ਦਵਾਂ?
ਇੱਕ ਚੀਜ਼ ਮੈਂ ਜਵਾਬ ਮੈਂ ਸੁਣੋ ਫਿਰ, ਇਹ ਬੱਬਰ ਸ਼ੇਰ ਵਾਕਈ ਹਿੰਦੂ ਬੱਬਰ ਸ਼ੇਰ ਪੱਤਰਕਾਰ ਹੈ। ਮੈਨੂੰ ਗਰਵ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹਿੰਦੂਤਵ ਜਗਾਓਗੇ, ਜਗਾਓਗੇ ਨਾ?
ਨਹੀਂ, ਉਹ ਤਾਂ ਜਗਾਵਾਂਗੇ, ਇਹ ਨਹੀਂ ਕਿ ਨਹੀਂ ਜਗਾਵਾਂਗੇ, ਪਰ ਉਹ ਉਹ ਤੁਸੀਂ ਵੀ ਤਾਂ ਕੁਛ ਕਰੋ ਨਾ।
ਆਹ ਦਿੱਤੀ ਗੱਲ। ਇਸ ਲਈ ਦੁਨੀਆ 'ਚ ਦੁਨੀਆ ਦੇ ਵਿੱਚ ਇਹੋ ਜਿਹੇ ਬੱਬਰ ਸ਼ੇਰ ਪੱਤਰਕਾਰ ਹਿੰਦੂਤਵ ਚਾਹੀਦੇ ਆ, ਜਿਹੜੇ ਮੇਰੇ ਹਿੰਦੂਤਵ ਨੂੰ ਪੰਜਾਬ ਦੇ ਵਿੱਚ ਜਗਾਣ, ਕਿਉਂਕਿ ਮੈਂ ਚਾਹੁੰਦਾ ਮੈਂ ਤਾਂ ਸ਼ੇਰ ਆ, ਤੁਸੀਂ ਬੱਬਰ ਸ਼ੇਰ ਬਣੋ। ਮੈਂ ਤੇ ਇਹ ਚਾਹੁੰਦਾ, ਮੈਂ ਤੇ ਇੱਕ ਨਿਮਾਣਾ ਜਿਹਾ ਬੰਦਾ ਵਾਂ, ਮੈਂ ਤੇ ਇੱਕ ਨਿਮਾਣਾ ਜਿਹਾ ਬੰਦਾ ਵਾਂ, ਮੈਂ ਤੇ ਥੱਲੇ ਬੈਠਣ ਵਾਲਾ ਬੰਦਾ ਵਾਂ, ਤੁਸੀਂ ਬੱਬਰ ਸ਼ੇਰ ਬਣੋ।
ਤੇ ਮੈਂ ਤੇ ਪਹਿਲਾਂ ਕਿਹਾ ਸੀ ਬੱਬਰ ਸ਼ੇਰ ਨਾਲ ਗੱਲ ਕਰਦਾ ਪਿਆ ਵਾ।
ਮੈਂ ਇਹ ਚੀਜ਼ ਚਾਹੁੰਦਾ ਕਿਉਂਕਿ ਤੁਸੀਂ ਹਿੰਦੂਤਵ ਜਗਾਓ। ਏਦਾਂ ਹਿੰਦੂਤਵ ਹਰ ਘਰ ਮੇ ਪੰਜਾਬ ਮੇ ਜਾਗੇਗਾ, ਹਰ ਘਰ ਮੇ ਭਗਵਾ ਹੋਗਾ, तो ਸ਼ੇਰ ਨੂੰ ਬੜੀ ਖੁਸ਼ੀ ਮਿਲੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ।
ਤੇ ਫਿਰ ਤਾਂ ਹਿੰਦੂ ਜਿਹੜੇ ਨੇ ਹਿੰਦੂ ਜਿਹੜੇ ਨੇ ਕਿਉਂ ਆਪਣਾ ਧਰਮ ਬਦਲਦੇ ਪਏ ਨੇ? ਕਿਉਂ ਈਸਾਈ ਬਣਦੇ ਪਏ ਨੇ? ਕਿਉਂ ਨਹੀਂ ਤੁਸੀਂ ਉਹਨਾਂ ਦੇ ਉੱਤੇ ਆਵਾਜ਼ ਚੱਕ ਰਹੇ?
ਉਹ ਬਾਬਾ ਜੀ ਮੇਰੀ ਗੱਲ ਸੁਣੋ, ਤੁਸੀਂ ਧਰਮ ਪਰਿਵਰਤਨ ਦੀ ਗੱਲਾਂ ਨਾ ਕਰੋ, ਤੁਸੀਂ ਹਿੰਦੂਤਵ ਜਗਾਉਣ ਦੀ ਗੱਲਾਂ ਕਰੋ।
ਕਿਉਂ? ਉਹ ਤਾਂ ਹਿੰਦੂ ਫੇਰ ਹੀ ਜੱਗੇਗਾ ਜੇ ਤੇ ਹਿੰਦੂ ਕਿਉਂ ਉਧਰ ਜਾਂਦਾ ਪਿਆ?
ਫਿਰ ਤੁਸੀਂ ਤੁਸੀਂ ਉਹ ਯਾਰ ਮੈਂ ਤੁਹਾਨੂੰ ਤੇ ਬੱਬਰ ਸ਼ੇਰ ਕਹਿਤਾ।
ਉਹ ਨਹੀਂ ਤਾਂ ਫਿਰ ਮੇਰਾ ਕਹਿਣਾ ਹਿੰਦੂ ਈਸਾਈਆਂ ਵੱਲ ਕਿਉਂ ਜਾਂਦਾ ਪਿਆ? ਦੱਸੋ ਨਾ, ਕਿਉਂ ਜਾਂਦਾ ਪਿਆ ਈਸਾਈਆਂ ਵੱਲ? ਕਿਉਂ ਈਸਾਈ ਬਣਦਾ ਪਿਆ?
ਸਵੇਰੇ ਸਵੇਰੇ ਲੱਗਦਾ ਭਾਬੀ ਨਾਲ ਲੜ ਕੇ ਆਏ ਤੁਸੀਂ, ਮੈਨੂੰ ਹੁਣ ਸ਼ੱਕ ਪਿਆ।
ਮੈਨੂੰ ਉਹ ਗੱਲ ਨੂੰ ਮਰੋੜੋ ਨਾ, ਗੱਲ ਨੂੰ ਮਰੋੜੋ ਨਾ ਤੇ ਜਵਾਬ ਦਿਓ ਉਹਦਾ, ਉਹਦਾ ਜਵਾਬ ਦਿਓ ਵੀ ਹਿੰਦੂ ਈਸਾਈ ਕਿਉਂ ਬਣਦਾ ਪਿਆ ਅੱਜ ਦੀ ਤਰੀਕ ਤੇ?
ਮੈਂ ਮਰੋੜਦਾ ਕਿੱਥੇ ਪਿਆ ਵਾਂ? ਤੁਸੀਂ ਲੜ ਕੇ ਆਏ ਹੋ। ਮੈਂ ਜੇ ਤੁਹਾਨੂੰ ਬੱਬਰ ਸ਼ੇਰ ਕਹਿਤਾ, ਮੈਂ ਨਹੀਂ ਮਾਣਾ ਜੀ। ਬਾਬਾ ਜੀ ਮੇਰੀ ਇਹ ਗੱਲ ਸੁਣੋ, ਉਹ ਮੈਂ ਤੇ ਜਗਾ ਹੀ ਰਿਹਾ
ਤੁਸੀਂ ਹਿੰਦੂ ਜਗਾਉਣ ਦੀ ਗੱਲ ਕਰਦੇ ਹੋ, ਹਿੰਦੂ ਤੇ ਈਸਾਈ ਬਣੀ ਜਾਂਦਾ ਪਿਆ। ਤੁਸੀਂ ਕਾਹਦਾ ਜਗਾਉਂਦੇ ਹੋ ਹਿੰਦੂ? ਇਹ ਹਿੰਦੂਆਂ ਜਗਾਉਂਦੇ ਪਏ ਹੋ ਕਿ ਹਿੰਦੂ ਈਸਾਈ ਬਣੀ ਜਾਵੇ ਜਾ ਕੇ?
ਯਾਰ। ਕ੍ਰਿਸਚੀਅਨ ਵੀ ਮੇਰੇ ਭਰਾ ਹੀ ਨੇ, ਉਹ ਕਿਹੜਾ ਬਾਹਰ ਨੇ?
ਤਾਂ ਹੁਣ ਤੁਹਾਡੇ ਭਰਾ ਹੋ ਗਏ ਤੇ ਜਦੋਂ ਤੁਸੀਂ ਨਹੀਂ, ਅੱਜ ਤੁਸੀਂ ਕਹਿੰਦੇ ਕ੍ਰਿਸਚਨ ਨਹੀਂ, ਅੱਜ ਅੱਜ ਕਹਿੰਦੇ ਕ੍ਰਿਸਚਨ, ਅੱਜ ਕਹਿੰਦੇ ਕ੍ਰਿਸਚਨ ਤੁਹਾਡੇ ਭਰਾ ਨੇ, ਤੇ ਜਦੋਂ ਕ੍ਰਿਸਚਨ ਕੋਈ ਆਪਣੀ ਸਭਾ ਕਰਦੇ ਨੇ ਤੇ ਹਿੰਦੂ ਜਾ ਕੇ ਬੰਦ ਕਰਾ ਦਿੰਦੇ ਨੇ।
ਸਾਰੇ ਭਰਾ ਨੇ, ਹਿੰਦੂ, ਸਿੱਖ, ਮੁਸਲਿਮ, ਈਸਾਈ। ਭਾਈ ਸਾਹਿਬ, ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਗੱਲ ਉਹ ਗੱਲ ਤਾਂ ਸੁਣ ਲਓ।
ਕਿਉਂ ਬੰਦ ਕਰਾਉਂਦੇ ਨੇ ਫਿਰ?
ਨਹੀਂ, ਤੁਸੀਂ ਸਾਨੂੰ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਹੋ?
ਨਹੀਂ, ਇਹ ਲੜਾਈ ਵਾਲੀ ਕਿਹੜੀ ਗੱਲ ਹੋ ਗਈ?
ਆ ਪੱਤਰਕਾਰ ਘੱਟ ਲੜਾਈ ਜ਼ਿਆਦਾ ਕਰਵਾਊ ਬੰਦਾ ਯਾਰ।
ਨਹੀਂ, ਪਰ ਹਿੰਦੂ ਜਾ ਕੇ ਬੰਦ ਕਿਉਂ ਕਰਾਉਂਦੇ ਨੇ? ਫਿਰ ਕਹਿੰਦੇ ਈਸਾਈ ਸਾਡੇ ਭਰਾ ਨੇ, ਕਰਨ ਦਿਓ ਜੀ, ਅਸੀਂ ਨਹੀਂ ਬੰਦ ਕਰਾਉਂਦੇ।
ਯਾਰ ਇਹ ਤੁਸੀਂ ਬਾਬਾ ਜੀ, ਨਾ ਲੜਵਾਓ ਸਾਨੂੰ, ਨਾ ਨਾ ਲੜਵਾਓ, ਅਸੀਂ ਨਹੀਂ ਬੰਦ ਕਰਾਉਂਦੇ, ਸਾਨੂੰ ਨਾ ਲੜਵਾਓ।
ਕਿਉਂ ਬੰਦ ਕਰਾਉਂਦੇ ਹੋ ਜਾ ਕੇ?
ਸਾਡਾ ਭਾਰਤ, ਸਾਡਾ ਪੰਜਾਬ, ਸਾਡੀ ਬਹੁਤ ਵਧੀਆ ਗੁਲਦਸਤਾ ਹੈ, ਚਿੜੀ ਹੈ। ਨਾ ਲੜਾਓ ਭਾਜੀ ਸਾਨੂੰ, ਅਸੀਂ ਸਾਨੂੰ ਇਕੱਠੇ ਰਹਿਣ ਦਿਓ। ਤੁਸੀਂ ਪੱਤਰਕਾਰੀ ਕਰੋ, ਮੈਂ ਲੀਡਰੀ, ਹਿੰਦੂ ਲੀਡਰੀ ਕਰਨੀ ਹੈ। ਤੁਸੀਂ ਹਿੰਦੂਤਵ ਜਗਾਓ ਬਸ। ਜੇ ਤੁਸੀਂ ਹਿੰਦੂ ਹੋ, ਹਿੰਦੂਤਵ ਜਗਾਓ। ਇਸ ਲਈ ਸਬਸੇ ਬੋਲੋ, ਗਰਵ ਸੇ ਕਹੋ।
ਯੂਟਿਊਬਰ ਯੂਟਿਊਬਰ ਪਾਇਲ ਯੂਟਿਊਬਰ ਪਾਇਲ ਜਿਹਨੇ ਕਿ ਹਿੰਦੂ ਦੇਵੀ ਦੇਵਤਾ ਦਾ ਅਪਮਾਨ ਕੀਤਾ ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਤੇ ਵੀ, ਉਹਦੇ ਲਈ ਤੁਸੀਂ ਕੀ ਹੁਣ ਕਦਮ ਚੱਕੇ ਨੇ, ਦੱਸੋ?
ਹਾਂ ਲਓ, ਸੁਣੋ ਹੁਣ ਇਹਨਾਂ ਦੀ। ਹਾਂ, ਤੁਸੀਂ ਸੁਣਾਓ। ਭਾਈ ਸਾਹਿਬ, ਮੁਕੱਦਮਾ ਦਰਜ ਮੈਂ ਕੀ ਕਿਹਾ ਸੀ ਤੁਹਾਨੂੰ?
ਹਾਂਜੀ,
ਮੈਂ ਲੁਧਿਆਣੇ 'ਚ ਕਰਵਾਉਂਗਾ ਔਰ ਛੋੜੂੰਗਾ ਨਹੀਂ ਜਿਹੜਾ ਮੇਰੇ ਧਰਮ ਦਾ ਮਜ਼ਾਕ ਉਡਾਏਗਾ, ਠੀਕ ਹੈ?
ਹਾਲੇ ਇੰਨੇ ਦਿਨ,
ਔਰ ਬਿਲਕੁਲ ਇਹ ਹੋਏਗਾ ਔਰ ਤੁਹਾਡੇ ਵਰਗੇ ਭਰਾਵਾਂ ਸਾਥ ਹੈ ਪੱਤਰਕਾਰਾਂ ਦਾ, ਇਹ ਪੂਰਾ ਡਟ ਕੇ।
ਇੰਨੀ ਦੇਰ ਚ ਤੇ ਹੋਇਆ ਨਹੀਂ।
ਉਹ ਯਾਰ, ਹੁਣ ਜੇ ਗਰਜੂੰਗਾ ਤੁਸੀਂ ਦੇਖਣਾ ਨਾ, ਜੇ ਹੁਣ ਸਾਰੇ ਸ਼ਹਿਰਾਂ 'ਚ ਜਾ ਰਹੀ ਹੈ ਤੇ ਸ਼ੇਰ ਹੁਣ ਗਰਜਿਆ, ਕੁਛ ਨਾ ਕੁਛ ਤੇ ਹੋਊਗਾ।
ਪੰਜਾਬ 'ਚ ਨਸ਼ਾ ਇੰਨਾ ਵਿਕ ਰਿਹਾ, ਇੰਨਾ ਕੁਛ
ਹੁਣ ਦੇਖੋ ਮਜੀ, ਜਿਹੜੇ ਜਿਹੜੇ ਨਸ਼ਾ ਵੇਚਦੇ ਸੀ, ਮਾਨ ਸਾਹਿਬ ਨੇ ਦਵੱਲੇ ਨਾ, ਦਵੱਲੇ ਨਾ ਮੇਰੇ CM ਸਾਹਿਬ ਨੇ,
ਉਹਦੇ ਤੇ ਚਲੋ ਬੱਲੇ ਤੋਂ ਬਾਅਦ ਹੀ ਨਸ਼ਾ ਵਿਕ ਰਿਹਾ ਵਾ।
ਬਸ ਦਵੱਲੇ ਆ ਨਾ, ਪਰ ਸਰਕਾਰ ਦਾ ਸਾਥ ਦਿਓ, ਸਰਕਾਰ ਦਾ।
ਹਾਲੇ ਵੀ ਹਾਲੇ ਵੀ ਨੌਜਵਾਨ ਦੇਖੋ ਨਸ਼ੇ ਨਾਲ, ਅਰੋੜਾ ਸਾਹਿਬ, ਇੰਨੇ ਨੌਜਵਾਨ ਮਰਦੇ ਪਏ ਨੇ, ਨਸ਼ੇ ਨਾਲ ਇੰਨੇ ਨੌਜਵਾਨ ਮਰਦੇ ਪਏ ਨੇ।
ਪ੍ਰਧਾਨ ਜੀ, ਸਰਕਾਰ ਦਾ, ਪਰ ਮੈਂ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਕੀਤਾ, ਪੰਜਾਬ ਪੁਲਿਸ ਨੇ ਕੀਤਾ, ਬਹੁਤ ਬਹੁਤ ਧੰਨਵਾਦ।
ਤੁਸੀਂ
ਔਰ ਪੰਜਾਬ ਪੁਲਿਸ ਦੇ ਲਈ ਕੰਮ ਕਰ ਰਹੀ ਹੈ ਨਸ਼ਿਆਂ ਵਿਰੁੱਧ, ਮੈਂ ਕਹਿੰਦਾ ਸਲੂਟ ਹੈ ਬਿਲਕੁਲ ਵੀ। ਪੱਤਰਕਾਰ ਸਾਹਿਬ, ਤੁਸੀਂ ਵੀ ਸਲੂਟ ਕਰੋ ਔਰ ਪ੍ਰਸ਼ਾਸਨ ਦਾ ਸਾਥ ਦਿਓ। ਜੈ ਸ਼੍ਰੀ ਕ੍ਰਿਸ਼ਨ ਭਗਵਾਨ ਕੀ ਜੈ।
ਸਾਡੇ ਨਾਲ Amit Arora ਜਿਹੜੇ ਅੱਜ ਸਾਡੇ ਸਟੂਡੀਓ 'ਚ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਹਿੰਦੂ ਨੂੰ ਜਗਾਉਣ ਵਾਸਤੇ ਹਰ ਤਰ੍ਹਾਂ ਦਾ ਜਿਹੜਾ ਵਾ ਉਪਰਾਲਾ ਕਰਾਂਗਾ, ਮੈਂ ਹਿੰਦੂ ਨੂੰ ਇੱਕ ਕਰਾਂਗਾ, ਹਿੰਦੂ ਵਾਸਤੇ ਮੈਂ ਆਪਣੀ ਜਾਨ ਤੱਕ ਦੇਣ ਨੂੰ ਜਿਹੜਾ ਵਾ ਤਿਆਰ ਹੈਗਾ ਵਾ। ਤੇ ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਕਹਿ ਤੇ ਦਿੱਤਾ, ਇਹ ਸ਼ਬਦ ਇਹਨਾਂ ਦੇ ਕਿੰਨੇ ਕੁ ਸੱਚ ਹੁੰਦੇ ਨੇ ਤੇ ਕਿੰਨਾ ਕੁ ਹਿੰਦੂ ਨੂੰ ਜਗਾਇਆ ਜਾਂਦਾ, ਇਹ ਆਉਣ ਵਾਲਾ ਸਮੇਂ ਬਤਾਏਗਾ। ਨਮਸਕਾਰ, ਜਲਦ ਫਿਰ ਆਪਾਂ ਹਾਜ਼ਰ ਹੋਵਾਂਗੇ ਇੱਕ ਨਵੇਂ ਐਪੀਸੋਡ ਦੇ ਨਾਲ, ਇੱਕ ਨਵੇਂ ਆਪਣੇ ਗੈਸਟ ਦੇ ਨਾਲ।
ਜੈ ਸ਼੍ਰੀ ਕ੍ਰਿਸ਼ਨ।
ਤੁਸੀਂ ਦੇਖ ਰਹੇ ਹੋ Star News Punjabi.